ਪਟਿਆਲਾ ਜ਼ਿਲ੍ਹੇ ਦੇ ਸਬ ਡਿਵੀਜ਼ਨ ਸਮਾਣਾ ਦੇ ਪਿੰਡ ਗਾਜੇਵਾਸ ਦੇ ਰਹਿਣ ਵਾਲੇ ਖਿਡਾਰੀ Mishra Singh ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ Flex ਲਗਾ ਕੇ Punjab ਦੇ ਨਾਂ ਤੇ Asia Cup ਖੇਡਣ ਦਾ ਕਹਿਣਾ ਬਹੁਤ ਭਾਰੀ ਪੈ ਗਿਆ। ਲੰਮੀ ਦੌੜ ਅਤੇ ਹੋਰ ਖੇਡਾਂ ਦੇ ਵਿੱਚ ਇੰਟਰਨੈਸ਼ਨਲ ਪੱਧਰ ਦੇ ਮੁਕਾਬਲਿਆਂ ਦੇ ਲਈ ਚੁਣੇ ਗਏ ਇਸ ਖਿਡਾਰੀ ਦੀ Punjab ਦੇ ਕਿਸੇ ਮੰਤਰੀ ਨੇ ਕੋਈ ਸਹਾਇਤਾ ਨਹੀਂ ਕੀਤੀ, ਜਦੋਂ ਕਿ ਅਰੁਣਾਚਲ ਸਰਕਾਰ ਨੇ ਖਰਚਾ ਵੀ ਜੋ ਦਿੱਤਾ ਜਾ ਰਿਹਾ ਸੀ ਬੰਦ ਕਰ ਦਿੱਤਾ ਹੈ। ਇਸ ਖਿਡਾਰੀ ਨੂੰ Punjab ਸਰਕਾਰ ਅਤੇ ਕੇਂਦਰ ਸਰਕਾਰ ਦੇ ਵੱਲੋਂ ਵਿਦੇਸ਼ ਜਾਣ ਤੇ ਕਿਰਾਇਆ ਤੱਕ ਨਹੀਂ ਦਿੱਤਾ ਗਿਆ, ਜਿਸ ਕਰਕੇ ਕਈ ਵਾਰ ਇੰਟਰਨੈਸ਼ਨਲ ਪੱਧਰ ਤੇ ਖੇਡ ਦਾ ਪ੍ਰਦਰਸ਼ਨ ਕਰਨ ਦਾ ਸੁਪਨਾ ਇਸ ਦਾ ਸੁਪਨਾ ਹੀ ਬਣ ਕੇ ਰਹਿ ਗਿਆ। ਆਪਣੀ ਮੱਝ ਵੇਚ ਕੇ ਖੇਡਾਂ ਦੀ ਤਿਆਰੀ ਕਰਨ ਵਾਲਾ ਇਹ ਇੱਕ ਮਜ਼ਦੂਰ ਦਾ ਪੁੱਤਰ ਖਿਡਾਰੀ Mishra Singh ਹੁਣ ਵੀ Asia Cup ਦੇ ਲਈ ਸਿਲੈਕਸ਼ਨ ਹੋਣ ਮਗਰੋਂ Punjab ਦੇ ਕਈ ਮੰਤਰੀਆਂ ਕੋਲ ਚੱਕਰ ਲਗਾ ਕੇ ਸਾਰੀਆਂ ਉਮੀਦਾਂ ਛੱਡ ਚੁੱਕਾ ਹੈ, ਕਿਉਂਕਿ ਖਰਚੇ ਦੇ ਲਈ ਕਿਸ ਨੇ ਹਾਮੀ ਨਹੀਂ ਭਰੀ। ਲੋਕਾਂ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਖਿਡਾਰੀ ਦੀ ਆਰਥਿਕ ਸਹਾਇਤਾ ਕਰਕੇ ਇਸ ਨੂੰ Asia Cup ਦੇ ਲਈ ਆਪਣੀ ਖੇਡ ਦਾ ਪ੍ਰਦਰਸ਼ਨ ਕਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇ।
ਤੁਹਾਡਾ ਨਾਂ ਦੱਸੋ ਜੀ ਤੇ ਜਿਹੜੀ ਕਿਹੜੀ ਗੇਮ ਕਰਦੇ ਹੋ, ਕਿਵੇਂ ਤੁਸੀਂ ਉਹਦੀ ਸ਼ੁਰੂਆਤ ਕੀਤੀ ਸੀ?
ਮੇਰਾ ਨਾਮ Mishra Singh ਹੈ ਜੀ ਅਤੇ ਸਨ ਆਫ ਭੂਰਾ ਸਿੰਘ ਜੀ। ਪਿੰਡ ਮੇਰਾ ਗਾਜੀਵਾਜ ਚਤੇਰਾ ਜੀ, ਹਲਕਾ ਸਮਾਣਾ ਜੀ, ਜ਼ਿਲ੍ਹਾ ਪਟਿਆਲਾ ਜੀ। ਜਿਹੜੀ ਮੇਰੀ ਗੇਮ ਮੈਂ ਸਟਾਰਟ ਕੀਤੀ ਸੀ ਜੀ, ਉਹ ਮੇਰੇ ਪਿੰਡ ਇੱਕ ਗਰਾਊਂਡ ਨਹੀਂ ਸੀ ਜਿੱਥੋਂ ਮੈਂ ਸਟਾਰਟ ਕੀਤਾ ਜੀ। ਨਾ ਮੇਰੇ ਪਿੰਡ ਗਰਾਊਂਡ ਸੀ ਜੀ ਅਤੇ ਮੈਂ ਇੱਕ ਪਹੀਆਂ ਦੇ ਵਿੱਚ ਹੀ ਇੱਕ ਆਪਣਾ ਕੱਚਾ
ਪਹਿਲਾਂ ਆਪਾਂ ਇਹ ਗੱਲ ਕਰੀਏ ਵੀ ਗੇਮ ਕਿਹੜੀ ਸੀ?
ਗੇਮ ਮੇਰੀ Long Race ਸੀ 42 ਕਿਲੋਮੀਟਰ ਜੀ, ਜਿੱਥੋਂ ਮੈਂ ਸਟਾਰਟਿੰਗ ਕਰਦਾ ਸੀ। 8-9 ਸਾਲ ਹੋ ਗਏ ਜੀ। ਅਤੇ ਦਿੱਕਤ ਮੈਨੂੰ ਆਉਂਦੀ ਸੀ, ਮੇਰੇ ਪਿੰਡ ਕੋਈ ਗਰਾਊਂਡ ਨਹੀਂ ਸੀ। ਗਰਾਊਂਡ ਵੀ ਮੇਰੇ ਤੋਂ ਘੱਟੋ ਘੱਟ 50 ਕਿਲੋਮੀਟਰ ਸੀ ਜੀ, ਜਿੱਥੇ ਮੈਨੂੰ ਜਾਣਾ ਪੈਂਦਾ ਸੀ।
ਇੱਕ ਇਹਦੇ 'ਚ ਅਸੀਂ ਇਹ ਜਾਣਨਾ ਚਾਹਾਂਗੇ ਕਿ ਜਿਹੜੀ ਇੱਕ Long Race ਲਾਉਣੀ ਤੁਸੀਂ 42 ਕਿਲੋਮੀਟਰ 'ਤੇ ਸ਼ੁਰੂ ਕੀਤੀ, ਤੁਸੀਂ ਕਿਵੇਂ ਇਹ ਚੁਣਿਆ ਵੀ ਮੈਂ ਇਹ 42 ਕਿਲੋਮੀਟਰ ਦੀ ਰੇਸ ਹੀ ਲਾਉਣੀ ਹੈ?
ਦੇਖੋ ਸਰ, ਇਹ ਇੱਕ ਕੁਦਰਤ ਵੱਲੋਂ ਜੀ ਮੇਰੇ ਇੱਕ ਬੇਸ ਬਣ ਗਿਆ ਸੀ Long Race ਦਾ ਜੀ। ਅਤੇ ਉਸ ਤੋਂ ਬਾਅਦ ਹੀ ਮੈਂ ਮਤਲਬ ਉਸ ਟਾਈਮ ਕੋਈ ਕੋਚ ਨਹੀਂ ਸੀ ਅਤੇ ਗਰੀਬੀ ਇੰਨੀ ਸੀ ਜੀ, ਘਰ ਵੀ ਮੇਰਾ ਕੱਚਾ ਜੀ ਅਤੇ ਇੱਕ ਮੇਰੇ ਪਿੰਡ 'ਚ ਗਰਾਊਂਡ ਨਹੀਂ ਸੀ। ਜੇ ਮੰਨ ਲਓ ਆਪਣੇ ਪੈਸੇ ਹੁੰਦੇ ਨੇ ਕੱਚੇ ਜੀ, ਮੈਂ ਉਹ ਟਾਇਰ ਪਾਉਂਦਾ ਸੀ ਜੀ। ਟਾਇਰ ਵੀ ਮਤਲਬ ਮੁੱਲ ਦਿੰਦੇ ਹਾਂ ਜੀ ਆਪਾਂ, ਘਸਿਆ ਹੋਇਆ ਟਾਇਰ ਵੀ ਲਈਏ ਜੀ ਤਾਂ ਉਹ ਵੀ ਘੱਟੋ ਘੱਟ 200-300 ਦਾ ਦਿੰਦੇ ਜੀ। ਉਹ ਵੀ ਲੈਣ ਨੂੰ ਕੋਈ ਮੇਰੇ ਲਵੇ ਪੈਸੇ ਵੀ ਨਹੀਂ ਹੁੰਦੇ ਸੀ। ਚਲੋ ਉਹ ਵੀ ਮੈਂ ਮੰਗ ਤੰਗ ਕੇ ਉਧਾਰ ਉਹ ਵੀ ਲੈ ਲੈਂਦੇ ਸੀ। ਅਤੇ ਜਿਹੜੀ ਇਹ ਮੇਰੀ ਪ੍ਰੈਕਟਿਸ ਸੀ, ਮੇਰੇ ਤੋਂ ਗਰਾਊਂਡ ਸੀ 50 ਕਿਲੋਮੀਟਰ ਦੂਰ ਸੀ, ਮਤਲਬ ਕਿਰਾਇਆ ਨਹੀਂ ਹੁੰਦਾ ਸੀ ਨਾ ਐਡੀ ਦੂਰ ਮੈਂ ਜਾ ਸਕਦਾ ਸੀ। ਉੱਥੋਂ ਮੈਂ ਸਟਾਰਟ ਕੀਤੀ ਸੀ ਅਤੇ ਮੇਰਾ ਬੇਸ ਬਣਿਆ ਜੀ 2020 ਦੇ ਵਿੱਚ ਜੀ। ਜੋ ਮੈਂ ਚੱਲਿਆ ਜੀ, ਇੱਕ ਟਰਾਇਲ ਹੋਈ ਜੀ, ਹਰਿਆਣੇ ਦੇ ਵਿੱਚ ਹੋਈ ਜੀ, ਉਹ ਜਿਹੜੇ ਸਾਡੇ ਡਾਇਰੈਕਟਰ ਨੇ ਸੰਦੀਪ।
ਇਹ ਜਿਹੜੀ ਵੀ ਪ੍ਰੈਕਟਿਸ ਸੀਗੀ, ਤੁਸੀਂ ਕਹਿੰਦੇ ਹੋ ਗਰਾਊਂਡ ਹੈ ਨਹੀਂ ਸੀ, ਤਾਂ ਫਿਰ ਕਿਵੇਂ ਕਰਦੇ ਸੀ?
ਇਹ ਸਰ ਮੇਰੇ ਪਿੰਡ ਨਾ ਜੀ ਇੱਕ ਛੋਟੀ ਥੋੜ੍ਹੀ ਜਗ੍ਹਾ ਜੀ, ਉਹ ਮਤਲਬ ਵੀਡੀਓ ਬਣੀ ਜੀ ਅਤੇ ਉੱਥੇ ਮੈਂ ਟਾਇਰ ਪਾ ਕੇ ਜੀ ਸਾਡੇ ਪਿੰਡ ਮੈਂ ਖਿੱਚਦਾ ਸੀ।
ਠੀਕ ਹੈ।
ਜਦੋਂ ਖਿੱਚਦਾ ਸੀ, ਹੁਣ ਦੇਖੋ ਜੀ, ਪਿੰਡਾਂ ਦੇ ਵਿੱਚ ਇੱਕ ਪ੍ਰੋਬਲਮ ਹੁੰਦੀ ਆ, ਪਿੰਡਾਂ ਵਿੱਚ ਇੰਨੇ ਨੌਲੇਜ ਨਹੀਂ ਹੁੰਦੀ ਜੀ, ਉੱਥੇ ਬੜੀ ਦਿੱਕਤ ਆਉਂਦੀ ਹੈ ਜੀ। ਵੀ ਦੇਖੋ ਜੀ, ਇਹ ਹਰ ਬਹੁਤ ਟਾਈਮ ਹੋ ਗਿਆ ਜੀ, ਟਾਇਰ ਪਾ ਕੇ ਭੱਜਦਾ ਜੀ, ਹਾਲੇ ਤੱਕ ਕੁਛ ਬਣਿਆ ਨਹੀਂ ਜੀ। ਬਹੁਤ ਜ਼ਿਆਦਾ ਇੱਕ ਤਾਂ ਗਰੀਬੀ ਹੋ ਗਈ ਜੀ, ਦੂਜਾ ਲੋਕਾਂ ਦੇ ਬੜਾ ਪ੍ਰਭਾਵ ਪੈਂਦਾ ਜੀ ਵੀ ਆਪਾਂ।
ਲੋਕ ਤੈਨੂੰ ਜਿਹੜੇ ਸੀਗੇ ਉਹ ਜਾਣ ਜਾਣ ਬੁੱਝ ਕੇ ਪੁੱਛਦੇ, ਸਵਾਲ ਕਰਦੇ ਸੀ ਵੀ ਤੂੰ ਇਹ ਭੱਜਦਾ ਤਾਂ ਕਿਉਂ ਭੱਜਦਾ?
ਜੀ ਸਰ, ਬਿਲਕੁਲ ਜੀ। ਸਰ ਪੁੱਛਦੇ ਸੀ ਵੀ ਤੁਹਾਨੂੰ ਇੰਨਾ ਟਾਈਮ ਹੋ ਗਿਆ, ਘੱਟੋ ਘੱਟ 5-7 ਸਾਲ ਹੋ ਗਏ, ਵੀ ਤੁਹਾਡਾ ਕੁਛ ਬਣਿਆ ਨਹੀਂ ਬਣਿਆ ਜੀ। ਅਤੇ ਉਹਨਾਂ ਨੂੰ ਜਵਾਬ ਦੇਣਾ ਬੜਾ ਔਖਾ ਹੁੰਦਾ ਸੀ। ਹੁਣ ਦੇਖੋ ਜੀ, ਪਿੰਡਾਂ ਵਿੱਚ ਕਿਸੇ ਨੂੰ ਆਪਾਂ ਜਦ ਜਵਾਬ ਦਿੰਦੇ ਜੀ, ਉਹਨੂੰ ਕਿਸ ਲੈਵਲ 'ਤੇ ਦੇਈਏ ਜੀ? ਅਤੇ ਇੱਕ ਮੇਰੀ ਜਿਹੜੀ Long Race ਹੈ ਜੀ, Punjab ਵਿੱਚ ਗਰੁੱਪ ਨਹੀਂ ਜੀ। ਇਹ ਜਿਹੜਾ ਗਰੁੱਪ ਹੈ ਜੀ Long Race ਦਾ ਜੀ, ਇਹ ਬਾਹਰਲੇ ਸਟੇਟਾਂ 'ਚ ਹੈਗਾ। ਜਿਵੇਂ ਮੈਂ ਮੰਨ ਲਓ ਮੈਂ ਅਰੁਣਾਚਲ ਖੇਡਦਾ ਜੀ। ਅਰੁਣਾਚਲ ਜਿਹੜੇ ਮੇਰੇ ਸੰਦੀਪ ਭੱਲਾ ਨੇ ਡਾਇਰੈਕਟਰ ਜੀ, ਉਹਨਾਂ ਨੇ ਇੱਕ ਕੈਂਪ ਲਾਇਆ ਜੀ 2020 ਦੇ ਵਿੱਚ ਜੀ। ਉਹ ਲੱਗੇ ਸੀ ਨਾਨ ਜੀ। ਨਾਨ ਦੇ ਵਿੱਚ ਸਾਰੀਆਂ ਯੂਨੀਵਰਸਿਟੀਆਂ, ਆਲ ਇੰਟਰ ਯੂਨੀਵਰਸਿਟੀਆਂ ਸੀ ਜੀ। ਉਹਨਾਂ ਦੇ ਵਿੱਚ ਉਹਨਾਂ ਨੇ Long Race ਛੰਟ ਲਈ ਸੀ। ਜਦੋਂ ਮੈਨੂੰ ਨਾਨ ਬੁਲਾਇਆ ਗਿਆ ਜੀ ਕੈਂਪ ਦੇ ਵਿੱਚ ਜੀ, ਉਦੋਂ ਮੇਰੇ ਲਈ ਕੋਈ ਪੈਸਾ ਨਹੀਂ ਸੀ। ਜਿਹੜੇ ਮੇਰੇ ਡਾਇਰੈਕਟਰ ਨੇ ਸੰਦੀਪ ਭੱਲਾ ਜੀ, ਉਹਨਾਂ ਨੂੰ ਮੈਂ ਦੱਸਿਆ ਜੀ, ਮੈਂ ਕਿਹਾ ਸਰ, ਮੈਂ ਬੜਾ ਬੜਾ ਗਰੀਬ ਘਰ ਦਾ ਬੱਚਾ ਜੀ, ਮੇਰੇ ਲਈ ਤਾਂ ਕਿਰਾਇਆ ਵੀ ਨਹੀਂ ਹੈਗਾ ਜੀ। ਉਹਨਾਂ ਨੇ ਜੀ ਮੈਨੂੰ 2000 ਰੁਪਈਆ ਪਾਇਆ ਜੀ। ਇੱਕ ਮੁੰਡਾ ਭੇਜਿਆ ਜੀ ਉੱਥੋਂ, ਉਹ ਮੁੰਡਾ ਸੀ ਰਾਜਸਥਾਨ ਦਾ ਜੀ, ਜਿਹਨਾਂ ਉਹਨਾਂ ਨੇ ਭੇਜਿਆ ਜੀ 2000 ਰੁਪਈਆ ਲੈ ਕੇ। ਉਹ ਕਹਿੰਦੇ ਪਟਿਆਲੇ ਤੱਕ ਆ ਜਾਓ ਜੀ, ਵੀ ਪਟਿਆਲੇ ਤੋਂ ਅੱਗੇ ਤੁਹਾਨੂੰ ਲੈ ਜਾਂਗੇ ਜੀ। ਮੈਂ ਪਟਿਆਲੇ ਤੱਕ ਗਿਆ ਜੀ। ਚਲੋ ਜੀ, ਉਹਦੇ ਮੁੰਡੇ ਨਾਲ ਮੈਂ ਜਾ ਕੇ ਜੀ ਨਾਲ ਪਹੁੰਚ ਗਿਆ ਜੀ। ਇੱਕ ਦਿਨ ਮੈਨੂੰ ਰੈਸਟ ਕਰਾਈ ਜੀ। ਮੈਂ ਤੋਂ ਪੁੱਛਿਆ ਜੀ ਡਾਇਰੈਕਟਰ ਨੇ ਸਾਰਾ ਕੁਛ ਵੀ ਘਰੋਂ ਕਿੱਦਾਂ ਜੀ? ਮੈਂ ਕਿਹਾ ਜੀ ਘਰੋਂ ਬਿਲਕੁਲ ਮੈਂ ਗਰੀਬ ਹਾਂ ਜੀ। ਚਲੋ ਜੀ, ਉਹਨਾਂ ਨੇ ਮੇਰਾ ਟਰਾਇਲ ਲਿਆ ਜੀ, ਉਹ ਮੈਂ ਸਾਰੇ ਟਰਾਇਲ ਪਾਸ ਕਰ ਗਿਆ ਜੀ, ਕਲੀਅਰ ਹੋ ਗਿਆ ਜੀ। ਚਲੋ ਜੀ, ਉਹ ਮੈਨੂੰ ਡਾਇਰੈਕਟਰ ਕਹਿਣ ਲੱਗੇ ਜੀ ਵੀ ਸਾਡੀ University ਜੀ ਅਰੁਣਾਚਲ ਪ੍ਰਦੇਸ਼ ਜ਼ਿਲ੍ਹਾ ਜ਼ੀਰੋ ਜੀ, ਇੰਦਰਾ ਗਾਂਧੀ University ਹੈ ਜੀ, ਵੀ ਉੱਥੇ ਤੇਰੇ ਇੱਕ ਟਰਾਇਲ ਹੋਣਗੇ, ਉੱਥੇ ਬੜੇ ਸੁਪਰਸਟਾਰ ਖਿਡਾਰੀ ਨੇ ਜੀ University ਜੀ, ਵੀ ਜੇ ਤੂੰ ਉਹਨਾਂ ਨੂੰ ਕਲੀਅਰ ਕਰ ਗਿਆ ਤਾਂ ਤੈਨੂੰ University ਤੇਰੀ ਪੜ੍ਹਾਈ ਵੀ ਮਾਫ ਹੋਊਗੀ ਜੀ। ਉਹ ਪੜ੍ਹਾਈ ਹੈ ਜੀ BPS।
ਇਹ ਗੱਲ ਕਰੀਏ ਤਾਂ ਉਹ ਕਿਹੜੀ University ਸੀ?
ਉਹ University ਇੰਦਰਾ ਗਾਂਧੀ University ਹੈ ਜੀ।
ਕਿਹੜੀ ਕਿਹੜੀ ਸਟੇਟ ਵਿੱਚ?
ਅਰੁਣਾਚਲ ਸਟੇਟ ਹੈ ਜੀ, ਜ਼ਿਲ੍ਹਾ ਜ਼ੀਰੋ ਹੈ ਜੀ। ਉੱਥੇ ਇਹ University ਹੈ ਜੀ, ਇੰਦਰਾ ਗਾਂਧੀ University. ਉੱਥੇ ਮੇਰੇ ਟਰਾਇਲ ਹੋਏ ਜੀ, ਉਹਨਾਂ ਵਿੱਚ ਵੀ ਮੈਂ ਪੂਰਾ ਬੈਸਟ ਨਿਕਲੇ ਜੀ, ਗੋਲਡ ਲੈ ਲਿਆ ਜੀ 42 ਕਿਲੋਮੀਟਰ ਜੀ। ਚਲੋ ਜੀ, 2022 ਆਇਆ ਜੀ। 2022 ਦੇ ਵਿੱਚ ਉਹਨਾਂ ਨੇ ਆਪਣੇ ਜਿੰਨੇ ਵੀ ਇੰਡੀਆ ਦੀਆਂ ਯੂਨੀਵਰਸਿਟੀਆਂ ਨੇ ਇੱਕ 42 ਕਿਲੋਮੀਟਰ ਕਰਾਈ ਸੀ ਜੀ, ਉਹਦੇ ਵਿੱਚ ਮੈਂ ਬੈਸਟ ਆਇਆ ਜੀ। ਫਿਰ ਮੇਰਾ ਮੈਡੀਕਲ ਲਿੱਤਾ ਗਿਆ ਜੀ ਵੀ ਇਹਦਾ ਪੂਰਾ ਸਰਚ ਮਾਰੋ ਜੀ। ਉਸ University ਵਿੱਚ ਉਹਨਾਂ ਦੇ ਆਪਦੀਆਂ ਲੈਬਾਂ ਨੇ ਜੀ, ਆਪਾਂ ਬਾਹਰੋਂ ਕੋਈ ਵੀ ਮੈਡੀਸਨ ਨਹੀਂ ਲੈ ਸਕਦੇ ਜੀ। ਦੇਖੋ ਜੀ, Punjab ਦੇ ਵਿੱਚੋਂ ਮੈਂ ਪਹਿਲਾ ਬੱਚਾ ਮੰਨਿਆ ਗਿਆ ਸੀ ਪੂਰਾ ਫਿੱਟ ਜੀ। ਫਿਜ਼ੀਕਲ ਫਿਟਨੈਸ ਬੋਰਡ ਤੋਂ ਵੀ ਮੈਨੂੰ ਅਵਾਰਡ ਹੈ ਜੀ।
ਤੁਹਾਨੂੰ ਅਰੁਣਾਚਲ ਜਾਣਾ ਪਿਆ, ਉਹਦਾ ਕੀ ਕਾਰਨ ਸੀ? ਕੀ ਗੱਲ Punjab ਦੇ ਵਿੱਚ ਅਜਿਹੀ ਤੁਹਾਨੂੰ ਕੋਈ ਸਕੋਪ ਨਹੀਂ ਮਿਲਿਆ?
ਦੇਖੋ ਸਰ, Punjab ਦੇ ਵਿੱਚ ਮੈਂ ਆਪਣੇ ਪਟਿਆਲੇ ਖੇਲ ਅਫਸਰ ਨੂੰ ਵੀ ਮਿਲਿਆ ਜੀ। ਮੈਂ ਦੱਸਿਆ ਜੀ ਮੈਂ ਇਸ ਗੇਮ ਦਾ ਖਿਡਾਰੀ ਹਾਂ ਜੀ। ਆਪਣੇ Punjab ਸਰਕਾਰ ਨੇ ਸਭ ਤੋਂ ਪਹਿਲਾਂ ਇੱਕ ਖੇਲ ਮੇਲਾ ਕਰਾਇਆ ਸੀ ਜੀ, ਉਹਦੇ ਵਿੱਚ ਮੈਂ ਫਾਰਮ ਵੀ ਭਰਿਆ ਜੀ।
ਆਪਣੇ ਖੇਲ ਅਫਸਰ ਕਹਿਣ ਲੱਗੇ ਜੀ ਵੀ ਦੇਖੋ, ਆਪਣੇ Punjab ਦੇ ਵਿੱਚ ਨਾ ਕੋਈ ਖਿਡਾਰੀ ਹੈਗਾ ਜੀ, ਨਾ ਕੋਈ ਗਰੁੱਪ ਹੈ ਜੀ। ਅਤੇ ਸਰ ਮੈਨੂੰ Punjab ਛੱਡ ਕੇ ਅਰੁਣਾਚਲ ਜਾਣਾ ਪਿਆ, ਇਹੀ ਸਭ ਤੋਂ ਵੱਡੇ ਕਾਰਨ ਇਹੀ ਹੈ ਜੀ।
ਫਿਰ ਆਪਾਂ ਉੱਥੋਂ ਜਿਵੇਂ ਤੁਸੀਂ ਗੋਲਡ ਜਿੱਤਿਆ, ਉਸ ਤੋਂ ਬਾਅਦ ਤੁਹਾਡੀ ਜਿਹੜੀ ਗੇਮ ਦੀ ਸ਼ੁਰੂਆਤ ਅੱਗੇ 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 ਕਿਵੇਂ ਵਧੀ?
ਅਤੇ ਸਰ ਉੱਪਰ ਗੇਮ ਜਿਵੇਂ University ਦੇ ਵਿੱਚ ਬੈਸਟ ਖਿਡਾਰੀ ਸੀ ਉਹਨਾਂ ਨਾਲ ਮੈਨੂੰ ਲਾਇਆ ਗਿਆ ਜੀ। ਪੂਰੀ University ਦੀ ਜੋ ਸਪੋਰਟਸ ਕਮੇਟੀ ਹੈ ਜੀ, ਉਹ ਬਹਿ ਕੇ ਇੱਕ ਉਹ ਪੜਤਾਲ ਕਰਦੀ ਸੀ ਵੀ ਇਹ ਖਿਡਾਰੀ ਕਿੱਦਾਂ ਜੀ, ਵੀ ਜੇ ਬੈਸਟ ਨਿਕਲਦਾ ਤਾਂ ਇਹਦਾ ਸਾਰਾ ਕੁਛ ਮਾਫ ਕੀਤਾ ਜਾਊਗਾ ਜੀ। ਮੈਂ ਉਹ ਸਾਰਾ ਕੁਛ ਕਲੀਅਰ ਕਰ ਗਿਆ ਸੀ 2022 ਦੇ ਵਿੱਚ ਹੀ। ਅਤੇ ਉਸ ਤੋਂ ਬਾਅਦ ਪਰ 23 ਚੱਲੇ ਜੀ, 23 ਦੇ ਵਿੱਚ ਮਤਲਬ ਮੇਰਾ ਸਾਰਾ ਕੁਝ ਚੱਲਦਾ ਸੀ, ਮੈਡੀਕਲ ਵੀ ਚੱਲਦਾ ਸੀ, ਟਰਾਇਲ ਵੀ ਚੱਲਦੇ ਸੀ। ਜਦੋਂ ਆਪਾਂ ਕੋਈ University ਟੋਪ ਕਰਦੇ ਹਾਂ ਸਰ, ਉਹਦੇ ਵਿੱਚ ਇੱਕ ਨਾ ਜੀ ਸਭ ਤੋਂ ਬੈਸਟ ਕੋਚ ਦਿੱਤਾ ਜਾਂਦਾ ਜੀ ਇੱਕ ਖਿਡਾਰੀ ਨੂੰ ਜੀ। ਜਦੋਂ ਕੋਚ ਵਧੀਆ ਇੱਕ ਓਲੰਪਿਕ ਗੋਲਡ ਮੈਡਲਿਸਟ ਕੋਚ ਦਿੰਦੇ ਨੇ ਜੀ, ਦੇਖੋ ਜੀ ਉਹ ਕੋਚ ਦਾ ਖਰਚਾ ਹੁੰਦਾ ਜੀ, ਕਿਉਂਕਿ ਉਹ ਸਪੈਸ਼ਲੀ ਉਹਨਾਂ ਨੇ ਟ੍ਰੇਨਿੰਗ ਦੇਣੀ ਹੈ ਜੀ, ਇੰਟਰਨੈਸ਼ਨਲ ਟ੍ਰੇਨਿੰਗ ਦੇਣੀ ਹੈ ਜੀ ਉਹਨਾਂ ਨੇ। ਚਲੋ ਜੀ ਸਰ, ਉਸ ਤੋਂ ਬਾਅਦ ਗਰੀਬੀ
ਉਹ ਜਿਹੜਾ ਕੋਚ ਸੀਗਾ, ਫਿਰ ਉਹ ਕੋਚ ਦਾ ਖਰਚਾ ਕੌਣ ਦਿੰਦਾ ਸੀ?
ਸਰ ਉਹਦਾ ਕੋਚ ਦਾ ਖਰਚਾ ਜੀ 2023 ਦੇ ਵਿੱਚ ਜੀ, ਜਦੋਂ ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਹਾਈ ਲੈਵਲ 'ਤੇ ਪਹੁੰਚ ਚੁੱਕਿਆ ਜੀ, ਵੀ ਅਸੀਂ ਜਿੰਨਾ ਖਰਚਾ ਕਰ ਸਕਦੇ ਹਾਂ ਜੀ, ਮੇਰੇ ਕੋਚ ਕਹਿਣ ਲੱਗੇ ਜੀ ਵੀ ਮੈਂ ਉਹ ਦੇਖੋ ਜੀ ਅੱਜ ਕੱਲ੍ਹ ਹਰ ਕੋਈ ਵੀ ਬੰਦਾ ਜੀ ਘਰ ਦੀ ਮਜਬੂਰੀ ਆਉਂਦੀ ਹੈ, ਇੰਨਾ ਕੋਈ ਵੀ ਨਹੀਂ ਕਰ ਪਾਉਂਦਾ ਜੀ। ਸਰ ਮੇਰੇ ਲਈ ਇੱਕ ਮੱਝ ਸੀ ਜੀ, ਉਹ ਮੈਂ ਵੇਚੀ ਜੀ, ਉਹ 'ਤੇ ਮੈਂ ਫੀਸ ਭਰੀ ਜੀ। ਮੈਂ ਕਿਹਾ ਸਰ
ਤੁਸੀਂ ਮੱਝ ਵੇਚ ਕੇ ਆਪਦੀ ਟ੍ਰੇਨਿੰਗ ਸ਼ੁਰੂ ਕੀਤੀ?
ਬਿਲਕੁਲ ਹੀ ਮੈਂ ਮੱਝ ਵੇਚੀ ਜੀ।
ਆਪਦੀ ਟ੍ਰੇਨਿੰਗ ਵਾਸਤੇ ਤੁਹਾਨੂੰ ਮੱਝ ਵੇਚਣੀ ਪੈ ਗਈ?
ਹਾਂਜੀ, ਟ੍ਰੇਨਿੰਗ ਵਾਸਤੇ ਮੇਰੇ ਸਰਪੰਚ ਨੂੰ ਵੀ ਪਤਾ ਜੀ ਮੈਂ ਜਦੋਂ ਮੱਝ ਵੇਚੀ ਜੀ।
ਇਹਦੇ ਬਾਰੇ ਤੁਸੀਂ ਜਿਵੇਂ ਉਹ ਤੁਹਾਨੂੰ ਪਤਾ ਸੀਗਾ ਵੀ ਇਹਦੇ ਵਾਸਤੇ ਤੁਸੀਂ ਜਿੱਦਾਂ ਆਪਣੇ Punjab ਸਰਕਾਰ ਹੈ ਜਾਂ ਕਿਸੇ ਮੰਤਰੀ ਨਾਲ ਕਿਸੇ ਨਾਲ ਇਹਦੇ ਬਾਰੇ ਸੰਪਰਕ ਕੀਤਾ ਵੀ ਮੈਨੂੰ ਇਹ ਖਰਚੇ ਦੀ ਲੋੜ ਹੈ?
ਸਰ ਮੈਂ ਦੇਖੋ ਜੀ ਸਭ ਤੋਂ ਪਹਿਲਾਂ ਮੱਝ ਵੇਚਣ ਤੋਂ ਪਹਿਲਾਂ ਜੀ ਸਾਡੇ ਮੰਤਰੀ ਨੇ ਚੇਤਨ ਸਿੰਘ ਜੋੜਾ ਮਾਜਰਾ ਜੀ, ਉਹਨਾਂ ਨੂੰ ਮਿਲਿਆ ਜੀ, ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਜੀ। ਉਹ ਕਹਿੰਦੇ ਜੀ ਤੁਹਾਨੂੰ ਕੱਲ੍ਹ ਨੂੰ ਦੇ ਦੇਣਾ ਜੀ ਪੈਸੇ, ਪਰਸੋਂ ਨੂੰ ਦੇ ਦੇਣਾ ਜੀ। ਦੇਖੋ ਜੀ ਹੁਣ ਜਿਹੜੇ ਕੋਚ ਨੇ ਆਈ ਬਾਈ, ਉਹ ਨਹੀਂ ਜੀ ਇੱਦਾਂ ਆਪਾਂ ਕੱਲ੍ਹ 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 ਕਰਦੇ ਜੀ, ਉਹ ਨਹੀਂ ਮੰਨਦੇ ਜੀ। ਅਤੇ ਉਹ ਅੱਜ ਤੱਕ ਮੈਨੂੰ ਕੋਈ ਵੀ ਸਰਕਾਰ ਤੋਂ ਪੈਸਾ ਨਹੀਂ ਮਿਲਿਆ ਜੀ।
ਕਿੰਨੀ ਵਾਰ ਤੁਸੀਂ ਜਿਹੜੇ ਚੇਤਨ ਸਿੰਘ ਜੋੜਾ ਮਾਜਰਾ ਨੂੰ ਮਿਲੇ ਸੀ?
ਉਹਨਾਂ ਤੋਂ ਸਰ ਮੈਂ ਬਹੁਤ ਵਾਰੀ ਮਿਲ ਚੁੱਕਿਆ ਜੀ, ਮੇਰੇ ਪਿੰਡ ਵੀ ਆਏ ਸੀ। ਅਤੇ ਸਰ ਮੈਂ ਟੋਕੀਓ ਵੀ ਕੁਆਲੀਫਾਈ ਕਰ ਗਿਆ ਸੀ, ਟੋਕੀਓ ਜਾਣ ਵਾਸਤੇ ਮੈਂ ਕੁਆਲੀਫਾਈ ਕਰ ਗਿਆ ਸੀ, ਮਤਲਬ ਪ੍ਰੂਫ ਹੈ ਜੀ ਵਿਦ, ਉਹ ਮੈਂ ਦਿਖਾ ਸਕਦਾ ਜੀ।
ਫਿਰ ਕੀ ਕਾਰਨ ਰਿਹਾ ਵੀ ਗਏ ਨਹੀਂ?
ਸਰ ਉਹ ਦੇਖੋ ਜੀ ਮੇਰੀ ਟਿਕਟ ਹੋਈ ਸੀ, ਟਿਕਟ ਰਹਿ ਗਈ ਜੀ 25,000 ਰੁਪਏ ਮੈਂ ਭਰਤੇ ਸੀ, ਜਿੰਨੇ ਮੇਰੇ ਘਰ ਸੀ, ਜੋ ਮੱਝ ਮੈਂ ਵੇਚ ਚੁੱਕੇ ਸੀ। ਇਹ ਤੋਂ ਬਾਅਦ ਮੇਰੇ ਲਈ ਹੋਰ ਕੁਛ ਨਹੀਂ ਸੀ ਰੱਖਣ ਵਾਸਤੇ, ਇੱਕ ਘਰ ਹੈ ਜੀ, ਉਹ ਵੀ ਜੇ ਗਹਿਣੇ ਪਾਉਂਦੇ ਜੀ, ਪਰ ਰਹਿਣਾ ਕਿੱਥੇ ਜੀ।
ਜੀ।
ਉਹ ਟਿਕਟ ਮੇਰੀ ਕੈਂਸਲ ਹੋ ਗਈ ਜੀ, ਅੱਗੇ ਪੈਸੇ ਨਹੀਂ ਬਣੇ, ਟਿਕਟ ਹੋ ਕੇ ਜੀ ਮੈਨੂੰ ਰਿਜੈਕਟ ਕੀਤਾ ਗਿਆ ਜੀ।
ਹੋਰ ਕਿੰਨਾ ਖਰਚਾ ਸੀਗਾ ਟਿਕਟ ਤੋਂ ਇਲਾਵਾ ਉੱਥੇ?
ਉਦੋਂ ਟਿਕਟ ਤੋਂ ਇਲਾਵਾ 75,000 ਸੀ, ਮੰਨ ਲਓ 80 ਸੀ, ਇੱਕ ਮਹੀਨਾ ਗੇਮਾਂ ਚੱਲਣੀਆਂ ਸੀ।
ਜੀ। ਜੀ।
ਉਸ ਤੋਂ ਬਾਅਦ ਜੀ ਫਿਰ ਆਈ ਜੀ ਦੁਬਈ ਦੀ, ਮੈਂ ਦੁਬਈ ਵੀ ਸਿਲੈਕਸ਼ਨ ਹੋ ਗਈ ਸੀ।
ਉਹ ਵੀ ਮੈਂ ਰਹਿ ਗਿਆ ਜੀ।
ਜੀ।
ਉਹਦੀ ਵੀ ਟਿਕਟ ਹੋਈ ਹੋਈ ਹੈ ਜੀ।
ਉਹ ਕੀ ਕਾਰਨ ਰਿਹਾ ਰਹਿਣ ਦਾ ਤੁਹਾਡਾ?
ਉਹਦਾ ਕਾਰਨ ਇਹ ਸੀ ਜੀ, ਮੈਂ ਬਹੁਤ ਜਣਿਆਂ ਤੋਂ ਪੈਸੇ ਪੁੱਛੇ ਜੀ, Punjab ਸਰਕਾਰ ਨੂੰ ਵੀ ਬੇਨਤੀ ਕੀਤੀ ਜੀ, ਪਰ ਲੇਕਿਨ ਨਹੀਂ ਲਿਖ ਲੈਂਦੇ ਸੀ ਮੈਂ ਤੋਂ ਜੀ ਵੀ ਤੈਨੂੰ ਦੇ ਦਾਂਗੇ ਜੀ, ਤੇਰਾ ਖਰਚਾ ਦੇ ਦਾਂਗੇ ਜੀ, ਪਰ ਲੇਕਿਨ ਨਹੀਂ ਜੀ, ਉਹ ਪਹੁੰਚਦੀ ਨਹੀਂ ਸੀ, ਉਦੋਂ ਟਿਕਟਾਂ ਕੈਂਸਲ ਹੋ ਜਾਂਦੀ ਸੀ।
ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਨਾਲ, ਅੱਗੇ ਕਿਵੇਂ ਤੁਸੀਂ ਗੇਮ 'ਚ ਫਿਰ ਅੱਗੇ ਕਿਵੇਂ ਵਧੇ ਹੋ?
ਅਤੇ ਸਰ ਉਸ ਤੋਂ ਬਾਅਦ ਜੀ ਫਿਰ ਜੀ ਇੱਕ University ਨੇ ਆਹ ਹੁਣ 2 ਅਪ੍ਰੈਲ ਨੂੰ ਜੀ 2024 ਦੇ ਵਿੱਚ ਹੀ ਮੈਨੂੰ ਦੁਬਾਰਾ ਬੁਲਾਇਆ ਗਿਆ ਜੀ।
ਹਾਂਜੀ। ਜੀ।
ਉਹ ਇੱਕ National Record ਹੈ ਜੀ 24 ਘੰਟੇ ਦਾ ਅਮਰ ਸਿੰਘ ਦਾ ਜੀ, ਗੂਗਲ 'ਤੇ ਸਰਚ ਮਾਰ ਕੇ ਦੇਖ ਸਕਦੇ ਹੋ ਜੀ। ਉਸਨੇ 2022 ਦੇ ਵਿੱਚ ਜੀ ਬੰਗਲੌਰ ਦੇ ਵਿੱਚ ਰੱਖਿਆ ਸੀ 258 ਕਿਲੋਮੀਟਰ ਦਾ ਜੀ।
ਜੀ।
6 ਅਪ੍ਰੈਲ ਨੂੰ ਜੀ ਮੈਂ ਉਸ University, ਇੰਦਰਾ ਗਾਂਧੀ ਦੀ University ਅੰਡਰ ਜੀ ਉਹ National Record ਤੋੜਤੇ ਜੀ। ਉਹ ਮੇਰੇ ਲਈ ਵਿਦ ਟਰੋਫੀ ਪਈ ਹੈ ਜੀ। ਅਤੇ ਸਰ ਉਸ ਤੋਂ ਬਾਅਦ ਜੀ 2023 ਦੇ ਵਿੱਚ ਹੀ 10ਵਾਂ ਮਹੀਨਾ ਸੀ ਜੀ, ਜਦੋਂ ਦੁਬਈ ਦੇ ਟਰਾਇਲ ਚੱਲੇ ਸੀ ਜੀ।
ਹਾਂ।
ਉਹ ਟਰਾਇਲ ਜੀ ਮੈਂ University ਕਲੀਅਰ ਕਰ ਗਿਆ ਜੀ।
ਜੀ।
ਸਾਡੇ ਹਲਕੇ ਦੇ ਮੰਤਰੀ ਨੇ ਚੇਤਨ ਸਿੰਘ ਜੋੜਾ ਮਾਜਰਾ ਜੀ, ਉਹਨਾਂ ਦੇ ਇੱਕ ਬੰਦੇ ਸੀ ਮਤਲਬ ਜਿਨ੍ਹਾਂ ਦੀ ਬਣਦੀ ਜਾਂ ਹਰ ਬੰਦੇ ਨੂੰ ਪਤਾ ਹੁੰਦਾ, ਹਰੇਕ ਇੱਕ ਲੀਡਰ ਨਾਲ ਬਣਦੀ ਹੈ ਜੀ। ਉਹਨਾਂ ਨਾਲ ਮੈਂ ਗੱਲ ਕੀਤੀ ਜੀ, ਮੈਂ ਕਿਹਾ ਸਰ ਇੱਦਾਂ ਦਾ ਗੱਲ ਹੈ ਜੀ, ਮੈਂ ਟੋਪ ਕਰ ਗਿਆ ਜੀ। ਹੁਣ ਇੱਥੇ ਪੋਜੀਸ਼ਨ ਇਹ ਹੈ ਜੀ ਵੀ ਮੈਂ ਅਰੁਣਾਚਲ ਦਾ ਨਾਮ ਬੋਲਾਂ ਜੀ ਕਿ Punjab ਦਾ ਬੋਲਾਂ ਜੀ।
ਤੁਹਾਨੂੰ ਕਿਹਨੇ ਇਹ ਕਿਹਾ ਸੀਗਾ ਵੀ ਤੁਸੀਂ ਅਰੁਣਾਚਲ ਦਾ ਨਾਂ ਬੋਲਣਾ ਜਾਂ Punjab ਦਾ ਬੋਲਣਾ ਆਪਣੇ ਨਾਲ?
ਸਰ ਜਿਹੜੇ ਉੱਥੇ ਅਰੁਣਾਚਲ ਸਟੇਟ ਦੇ ਸਪੋਰਟਸ ਕਮੇਟੀ ਹੈ ਜੀ, ਉਹਨਾਂ ਨੇ ਮੇਰੇ ਨਾਲ ਤੈਅ ਕੀਤਾ ਸੀ ਵੀ ਤੁਸੀਂ ਅਰੁਣਾਚਲ ਦਾ ਨਾਮ ਬੋਲਣਾ ਕਿ Punjab ਦਾ ਬੋਲਣਾ ਜੀ।
ਜੀ। ਜੀ।
ਸਰ ਮੈਂ ਗੱਲ ਕੀਤੀ ਸਮਾਣੇ, ਜਿਹੜੇ ਮੈਨੂੰ ਜਾਣਦੇ ਸੀ ਵੀ ਮੈਨੂੰ ਮੰਤਰੀ ਸਾਹਿਬ ਨਾਲ ਗੱਲ ਕਰਾ ਦਿਓ, Punjab ਸਰਕਾਰ ਦੇ ਕਿਸੇ ਮੰਤਰੀ ਨਾਲ ਗੱਲ ਕਰਾ ਦਿਓ ਜੀ।
ਜੀ।
ਉੱਥੋਂ ਇੱਕ ਬੰਦਾ ਜੀ, ਉਹ ਬੈਨਰ ਵਿੱਚ ਛਪਿਆ ਪਿਆ ਜੀ, ਦੇਖ ਸਕਦੇ ਨੇ ਜੀ।
ਜੀ।
ਉਹ ਕਹਿੰਦੇ ਵੀ ਤੁਹਾਡੀ ਮੰਤਰੀ ਨਾਲ ਗੱਲ ਕਰਾਉਂਦੇ ਜੀ।
ਜੀ।
ਉਹਨਾਂ ਨੇ ਮੈਨੂੰ ਪੁੱਛਿਆ ਵੀ ਕਾਰਨ ਕੀ ਹੈ ਜੀ। ਮੈਂ ਕਿਹਾ ਸਰ ਕਾਰਨ ਇਹ ਹੈ ਜੀ ਵੀ ਇਹ ਪੁੱਛਦੇ ਨੇ ਵੀ ਤੁਸੀਂ ਅਰੁਣਾਚਲ ਦਾ ਨਾਂ ਲੈਣਾ ਜੀ ਕਿ Punjab ਦਾ ਲੈਣਾ ਜੀ। ਮੈਂ ਕਿਹਾ ਸਰ ਮੈਂ ਚਾਹੁੰਦਾ ਵੀ ਆਪਣੇ Punjab ਦਾ ਨਾਂ ਹੋਵੇ ਜੀ, ਵੀ ਪਰ ਇਹ ਕਹਿੰਦੇ ਨੇ ਵੀ ਕਿਸੇ ਤੁਹਾਡੇ ਮੰਤਰੀ ਨਾਲ ਗੱਲ ਕਰਾਈ ਜਾਵੇ ਜੀ।
ਜੀ। ਜੀ।
ਉਹਨਾਂ ਨੇ ਮੈਨੂੰ ਕਿਹਾ ਜੀ ਵੀ ਤੁਹਾਡੀ ਜੋੜਾ ਮਾਜਰਾ ਸਾਹਿਬ ਨਾਲ ਗੱਲ ਕਰਾਉਂਦੇ ਜੀ। ਉਹਨਾਂ ਨੇ ਦੂਜੇ ਦਿਨ ਮੇਰੀ ਗੱਲ ਕਰਾਈ ਜੀ ਮੰਤਰੀ ਸਾਹਿਬ ਨਾਲ ਜੀ। ਮੈਂ ਮੰਤਰੀ ਸਾਹਿਬ ਨੂੰ ਦੱਸਿਆ ਜੀ, ਮੰਤਰੀ ਸਾਹਿਬ ਕਹਿੰਦੇ ਜੀ ਨਹੀਂ, ਆਪਣੇ Punjab ਦਾ ਨਾਂ ਲੈਣਾ ਜੀ। ਚਲੋ ਜੀ ਉਹ ਨਿਬੜ ਗਿਆ ਜੀ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੇਰਾ ਇੱਦਾਂ ਨਹੀਂ ਪਤਾ ਲੱਗਣਾ, ਅਸੀਂ ਆਪਣੀ ਅਰੁਣਾਚਲ ਜ਼ਿਲ੍ਹਾ ਜ਼ੀਰੋ 'ਚੋਂ ਨਹੀਂ ਦੱਸ ਸਕਦੇ ਵੀ ਤੂੰ Punjab ਦਾ। ਅਸੀਂ ਇੱਦਾਂ ਕਰ ਸਕਦੇ ਹਾਂ ਵੀ ਅਸੀਂ ਬੈਨਰ ਲਾ ਸਕਦੇ ਹਾਂ ਤੇਰੇ CM ਦੇ, ਤੇਰੇ CM ਦੀ ਫੋਟੋ ਹੋ ਜੂਗੀ, ਤੇਰੇ ਖੇਲ ਮੰਤਰੀ ਦੀ ਹੋ ਜੂਗੀ, ਤੇਰੇ ਜੋ ਹਲਕੇ ਦੇ ਮੰਤਰੀ ਨੇ ਜੀ ਉਹਨਾਂ ਦਾ ਬੈਨਰ ਲਾ ਦੇਣੇ।
ਜੀ। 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 ਉਹ ਬੈਨਰ ਜਦੋਂ ਲਾਇਆ ਤਾਂ ਉਹਦੇ 'ਤੇ ਕਿਹਦੀਆਂ ਕਿਹਦੀਆਂ ਫੋਟੋਆਂ ਲੱਗੀਆਂ ਫਿਰ?
ਉਹਦੇ ਵਿੱਚ ਸਰ ਆਪਣੇ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ CM ਜੀ Punjab ਜੀ, ਮੀਤ ਹੇਅਰ ਜੀ ਖੇਲ ਮੰਤਰੀ ਜੀ, ਚੇਤਨ ਸਿੰਘ ਜੋੜਾ ਮਾਜਰਾ ਜੀ, ਅਤੇ ਮੇਰੇ ਡਾਇਰੈਕਟਰ ਨੇ ਸਪੋਰਟਸ ਜੀ, ਅਤੇ ਮੇਰੀ ਹੈ ਜੀ।
ਜੀ। ਜੀ। ਜੀ। ਜੀ।
ਜਿਸ ਬੰਦੇ ਦੇ ਕਹਿਣ 'ਤੇ ਲਾਇਆ ਗਿਆ ਜੀ, ਜਿਹਨਾਂ ਮੰਤਰੀ ਨਾਲ ਗੱਲ ਕਰਾਈ ਜੀ, ਉਹਨਾਂ ਦੀ ਫੋਟੋ ਹੈ ਜੀ।
ਜੀ।
ਉਹ ਬੈਨਰ ਜੀ ਜਦੋਂ ਲਾਇਆ ਗਿਆ ਜੀ, ਜਿਵੇਂ ਅੱਜ ਲਾਤੇ ਜੀ, ਉੱਥੇ ਦੇਖੋ ਜੀ BJP ਸਰਕਾਰ ਹੈ ਜੀ। ਜਦੋਂ ਬੈਨਰ ਲਾਇਆ ਗਿਆ ਜੀ, BJP ਸਰਕਾਰ ਨੇ ਇੱਕ ਟੀਮ ਭੇਜੀ।
ਜਦੋਂ ਤੁਸੀਂ ਬੈਨਰ ਲਾਇਆ ਤਾਂ ਤੁਸੀਂ ਉਸ ਤੋਂ ਬੈਨਰ ਲਾਉਣ ਤੋਂ ਬਾਅਦ ਇੱਥੇ ਕਿਹਨੂੰ ਕਿਹਨੂੰ ਮਿਲੇ ਕਿ ਵੀ ਮੇਰੀ ਆਹ ਮੈਂ ਬੈਨਰ ਤੁਹਾਡਾ ਲਾਇਆ ਤਾਂ ਮੇਰੀ ਹੁਣ ਮੈਨੂੰ ਆਹ ਇਸ ਇਸ ਚੀਜ਼ ਦੀ ਲੋੜ ਹੈ?
ਕੀ ਕਿਹਾ?
ਜਦੋਂ ਸਰ ਮੈਂ ਬੈਨਰ ਲਾ ਤੇ ਜੀ, ਉਸ ਤੋਂ ਬਾਅਦ ਲਾਉਣ ਤੋਂ ਬਾਅਦ ਜੋ ਮੇਰੇ ਨਾਲ ਉੱਥੇ ਬਣਿਆ ਜੀ, ਵੀ ਜੀ ਸਰਕਾਰ ਜੀ ਉਹਨਾਂ ਦੀ ਕਮੇਟੀ ਸੀ, ਜੋ ਮੈਂ ਤੋਂ ਪੁੱਛਿਆ ਗਿਆ ਜੀ, ਮੈਂ Punjab ਆ ਗਿਆ ਜੀ। Punjab ਆਉਣ ਤੋਂ ਬਾਅਦ ਜੀ ਸਾਡੇ ਜੋ ਮੰਤਰੀ ਨੇ ਜੋੜਾ ਮਾਜਰਾ ਸਾਹਿਬ, ਉਹ ਘੱਟੋ ਘੱਟ ਮੈਨੂੰ 10 ਦਿਨਾਂ ਬਾਅਦ ਮਿਲੇ ਜੀ। 10 ਦਿਨਾਂ ਬਾਅਦ ਮੈਨੂੰ ਮਿਲੇ ਜੀ। ਉਹਨਾਂ ਨੂੰ ਬਕਾਇਦਾ ਮੈਂ ਦੱਸ ਰਿਹਾ ਜੀ, ਫੋਟੋਆਂ ਨੇ ਜੀ, ਮੈਂ ਸਮਝਾ ਰਿਹਾ ਜੀ ਵੀ ਇੱਦਾਂ ਦਾ ਉੱਥੇ ਹੋਇਆ ਜੀ। ਚਲੋ ਜੀ, ਮੰਤਰੀ ਸਾਹਿਬ ਕਹਿੰਦੇ ਵੀ ਤੇਰੇ ਨਾਲ ਆ ਜੀ, ਕੋਈ ਗੱਲ ਨਹੀਂ ਆ, ਜੋ ਤੈਨੂੰ ਮਨ ਦਾ ਮਾਨ ਸਨਮਾਨ ਹੋਊਗਾ ਅਸੀਂ ਦੇਵਾਂਗੇ ਜੀ। ਪਰ ਉਹ ਅੱਜ ਤੱਕ ਨਹੀਂ ਮਿਲਿਆ ਜੀ। ਉਸ ਤੋਂ ਬਾਅਦ ਜੀ ਫਿਰ ਮੈਂ ਜੀ ਬਲਤੇਜ ਪੰਨੂ ਨੇ ਜੀ, ਆਪਣੇ CM ਦੇ ਮੀਡੀਆ ਸਲਾਹਕਾਰ ਨੇ ਜੀ, ਉਹਨਾਂ ਨੂੰ ਵੀ ਮਿਲਿਆ ਜੀ ਮੈਂ। ਉਹਨਾਂ ਨੂੰ ਸਾਰੀ ਮੈਂ ਬੈਨਰ ਵੀ ਦਿਖਾਈ ਜੀ ਵੀ ਦੇਖੋ ਜੀ ਇਹ ਕੁਛ ਹੋਇਆ ਜੀ ਉੱਥੇ, ਅੱਜ ਵੀ ਮੇਰੇ ਨਾਲ ਬਣ ਰਿਹਾ ਜੀ।
ਇਹ ਜਿਹੜੇ ਨਵਤੇਜ ਪੰਨੂ ਨੇ, ਇਹ ਕੌਣ ਨੇ? ਇਹਨਾਂ ਨੂੰ ਕਿਉਂ ਮਿਲੇ ਤੁਸੀਂ?
ਸਰ ਮੈਨੂੰ ਕਿਸੇ ਬੰਦੇ ਨੇ ਦੱਸਿਆ ਜੀ ਵੀ ਤੁਹਾਡੇ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ ਨਹੀਂ ਸੁਣ ਰਹੇ, ਤਾਂ ਅਸੀਂ ਤੁਹਾਨੂੰ ਇੱਕ ਬਲਤੇਜ ਪੰਨੂ ਨੇ ਜੀ, ਉਹਨਾਂ ਦੀ ਬੜੀ ਚੱਲਦੀ ਜੀ, CM ਦੇ ਮੀਡੀਆ ਸਲਾਹਕਾਰ ਨੇ ਜੀ ਉਹ, ਉਹਨਾਂ ਨੂੰ ਮਿਲਿਆ ਜੀ ਮੈਂ, ਬਕਾਇਦਾ ਮੈਂ ਪ੍ਰੂਫ ਦਿਖਾਈ ਜੀ। ਉਹ ਸਮਝੇ ਵੀ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੇਰੀ ਗੱਲ ਸਮਝਦੇ ਹਾਂ ਜੀ। ਮੈਂ ਕਿਹਾ ਸਰ ਫਿਰ ਜੇ ਸਮਝਦੇ ਹੋ ਜੀ, ਮੇਰਾ ਜੋ ਵੀ ਮੇਰਾ ਮਨ ਦਾ ਮਾਨ ਸਨਮਾਨ ਮੈਨੂੰ ਦਿੱਤਾ ਜਾਵੇ ਜੀ।
ਜੋ ਸਮਝੇ ਤਾਂ ਉਹਨਾਂ ਨੇ ਕੀ ਤੁਹਾਡਾ ਮਸਲਾ ਹੱਲ ਕੀਤਾ ਫਿਰ? ਕੋਈ ਕੀਤਾ, ਕੀ ਕੀਤਾ ਉਹਨਾਂ ਨੇ?
ਦੇਖੋ ਸਰ, ਉਹਨਾਂ ਨੇ ਜੋ ਮੇਰਾ ਮਸਲਾ ਸੀ ਹੱਲ ਨਹੀਂ ਹੋਇਆ ਜੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਜੀ ਮੈਨੂੰ ਸਿਰਫ ਇਹੀ ਕਹੀ ਹੈ ਜੀ ਤੁਹਾਡਾ ਕਰਾਉਂਦੇ ਜੀ ਮਸਲਾ ਹੱਲ ਕਰਾਉਂਦੇ ਜੀ, ਪਰ ਹੋਇਆ ਨਹੀਂ ਜੀ ਹਾਲ ਤੱਕ।
ਕਿਆ ਮੰਗ ਕੀ ਕਰੀ ਸੀ ਤੁਸੀਂ ਉਹਨਾਂ ਕੋਲ?
ਉਹਨਾਂ ਨੂੰ ਮੰਗ ਇਹ ਕੀਤੀ ਸੀ, ਮੈਂ ਕਿਹਾ ਸਰ ਮੈਂ ਦੁਬਈ ਕੁਆਲੀਫਾਈ ਕਰ ਚੁੱਕਿਆ ਜੀ, ਦੁਬਈ ਦਾ ਬੈਨਰ ਲੱਗਿਆ ਹੋਇਆ ਜੀ, Punjab ਦਾ ਨਾਂ ਜੀ, ਆਪਣੇ CM ਦਾ ਬੈਨਰ ਹੈ ਜੀ। ਦੇਖਿਆ ਜੀ ਬਕਾਇਦਾ ਉਹਨਾਂ ਨੂੰ ਮੈਂ ਵੀਡੀਓ ਦਿਖਾਈ ਹੈ ਜੀ ਵੀ ਪਰ ਮੈਨੂੰ ਸਾਰੇ ਦੁਬਈ ਵਾਸਤੇ ਬਾਹਰ ਖੇਡਣ ਵਾਸਤੇ ਮੇਰੀ ਮਦਦ ਕੀਤੀ ਜਾਵੇ ਜੀ। ਉਹ ਕਹਿੰਦੇ ਵੀ ਤੇਰੀ ਜ਼ਰੂਰ ਕਰਾਂਗੇ ਜੀ।
ਕਿੰਨੀ ਮਦਦ ਦੀ ਤੁਹਾਨੂੰ ਉੱਥੇ ਲੋੜ ਸੀ?
ਉੱਥੇ ਸਰ ਸਿਰਫ 80,000 ਰੁਪਏ ਲੋੜ ਸੀ ਜੀ ਦੁਬਈ ਵਾਸਤੇ ਖੇਡਣ ਵਾਸਤੇ ਜੀ, ਜਿਹੜਾ ਬੈਨਰ ਲੱਗੇ ਜੀ। ਪਰ ਉਹ ਮਦਦ ਮੈਨੂੰ ਮਿਲੀ ਨਹੀਂ ਜੀ, ਉਹ ਕੈਂਸਲ ਹੋ ਗਈ ਟਿਕਟ।
ਉਹ ਵੀ ਟਿਕਟ ਤੁਹਾਡੀ ਜਿਹੜੀ ਕੈਂਸਲ ਹੋ ਗਈ?
ਬਿਲਕੁਲ, ਉਹ ਕੈਂਸਲ ਹੋ ਗਈ ਜੀ। ਫਿਰ ਉਸ ਤੋਂ ਬਾਅਦ ਜੀ ਇੰਨਾ ਮੈਨੂੰ ਲਾਰਾ ਲਾਇਆ ਜੀ, ਤੁਹਾਨੂੰ ਤੁਹਾਡਾ ਮਸਲਾ ਹੱਲ ਕਰਦੇ ਹਾਂ ਜੀ, ਪਰ ਉਹ ਮਸਲਾ ਕੋਈ ਹੱਲ ਨਹੀਂ ਹੋਇਆ ਜੀ, ਉਹ ਐਵੇਂ ਦੇ ਐਵੇਂ ਪਿਆ ਜੀ। ਫਿਰ ਉਸ ਤੋਂ ਬਾਅਦ 2024 ਆ ਗਿਆ ਜੀ। 2024 ਤੋਂ ਬਾਅਦ ਜੀ ਉਸ University ਨੇ ਜੀ, ਆਲ ਇੰਟਰ University ਨੇ ਜੀ ਗੇਮਾਂ ਰੱਖੀਆਂ ਜੀ ਸਾਰੀਆਂ ਜੀ, ਜਿੰਨੇ ਵੀ ਆਪਣੇ ਇੰਡੀਆ ਦੀਆਂ ਯੂਨੀਵਰਸਿਟੀਆਂ ਆਉਂਦੀਆਂ ਜੀ।
ਕੀ ਗੇਮਾਂ ਜਿਹੜੀਆਂ ਸੀ ਉਹਦੇ ਵਿੱਚ ਰੱਖੀਆਂ ਗਈਆਂ ਸੀ?
ਉਹਦੇ ਵਿੱਚ ਸਾਰੀਆਂ ਗੇਮਾਂ ਸੀ ਜੀ, ਕਬੱਡੀ ਵੀ ਸੀ, ਰੇਸ ਵੀ ਸੀ, Long Race ਵੀ ਸੀ, ਮਤਲਬ ਸਾਰੀਆਂ ਗੇਮਾਂ ਸੀ। ਉਹਦੇ ਵਿੱਚ ਬੱਚੇ ਸੰਟ ਲਏ ਸੀ ਉਹਨਾਂ ਨੇ। ਚਲੋ ਸਰ, ਜਿਹੜਾ ਮੈਂ ਬੈਨਰ ਲਾਇਆ ਜੀ, ਦੇਖੋ ਜੀ ਇੱਕ ਘਰੇ ਬੜੀ ਗਰੀਬੀ ਹੈ ਜੀ, ਡੈਡੀ ਮੇਰੇ ਮਜ਼ਦੂਰੀ ਕਰਦੇ ਆ ਜੀ। ਉਸ University ਮੇਰਾ ਕੋਰਸ ਚੱਲ ਰਿਹਾ ਜੀ, 2 ਸਾਲ ਦਾ ਕੋਰਸ ਹੈ ਜੀ। ਅਤੇ ਉਹ University ਮੈਨੂੰ ਕਹਿੰਦੀ ਵੀ ਸਾਡੇ ਦਬਾਅ ਆ ਵੀ ਜਿਹੜਾ ਤੁਸੀਂ ਬੈਨਰ ਲਾਇਆ ਜੀ, ਅਸੀਂ ਸੈਂਟਰ ਨਾਲ ਚੱਲਣਾ ਹੁੰਦਾ ਜੀ, ਤੁਸੀਂ ਆਪਦੇ Punjab ਸਟੇਟ ਦਾ ਬੈਨਰ ਲਾ ਚੁੱਕੇ ਹੋ ਜੀ। ਸਰ ਜੇ ਮੈਂ ਉਸ University ਨੂੰ ਚੈਲੰਜ ਨਹੀਂ ਕਰਦਾ ਸੀ ਤਾਂ ਉਹ ਮੈਨੂੰ ਭੱਤੇ ਨਹੀਂ ਮਿਲਦੇ ਸੀ, ਨਾ ਮੈਨੂੰ ਪੈਸਾ ਮਿਲਦਾ ਸੀ। ਉਹ ਮੈਂ ਚੈਲੰਜ ਕਰਕੇ ਖੇਡਿਆ ਜੀ। ਉਹ ਚੈਲੰਜ ਜਿਹੜਾ National Record ਹੈ ਜੀ, 258 ਕਿਲੋਮੀਟਰ ਦਾ ਜੀ, 24 ਘੰਟੇ ਲਗਾਤਾਰ ਭੱਜਣਾ ਜੀ। ਉਹ ਨੈਸ਼ਨਲ ਮੈਂ ਕਹਿ ਕੇ ਤੋੜਿਆ ਜੀ। ਉਹ National Record ਸੀ ਜੀ 2022 ਦਾ ਜੀ ਬਣਿਆ।
ਉਹ 258 ਕਿਲੋਮੀਟਰ 24 ਘੰਟਿਆਂ ਦੇ ਵਿੱਚ ਭੱਜਣ ਦਾ ਰਿਕਾਰਡ ਕਿਹਦਾ ਸੀ?
ਉਹ 258 24 ਘੰਟੇ ਭੱਜਣ ਦਾ ਜੀ, 258 ਕਿਲੋਮੀਟਰ ਜੀ, ਉਹ ਅਮਰ ਸਿੰਘ ਦਾ ਜੀ, ਉਹ ਜੈਪੁਰ ਦੇ ਨੇ, ਉਹਨਾਂ ਦਾ ਪਿੰਡ ਹੈ ਚੀਤਵਾੜੀ ਜੀ।
ਜੀ।
ਉਹ ਜੀ 2022 ਦੇ ਵਿੱਚ ਬੰਗਲੌਰ ਹੋਈਆਂ ਸੀ 2-3 ਜੁਲਾਈ ਨੂੰ ਜੀ, ਬੰਗਲੌਰ ਦੇ ਵਿੱਚ ਜੀ।
ਜੀ।
ਉਹਨਾਂ ਨੇ National Record ਰੱਖਿਆ ਸੀ, ਇੰਡੀਆ ਨੂੰ ਗੋਲਡ ਦਿੱਤਾ ਸੀ। ਉਹ ਇੰਡੀਆ ਦੇ ਗੋਲਡ ਮੈਡਲਿਸਟ ਖਿਡਾਰੀ ਨੇ ਜੀ।
ਜੀ।
ਜਦੋਂ ਉਹਨਾਂ ਨੇ National Record ਰੱਖਿਆ ਸੀ ਤਾਂ ਉਹਨਾਂ ਦੀ ਜਿਹੜੀ ਸੂਬੇ ਦੀ ਸਰਕਾਰ ਸੀ ਜੀ, ਉਹਨਾਂ ਨੇ ਮੰਤਰੀ ਨੇ ਜੀ ਉਹਨਾਂ ਨੂੰ 1 ਕਰੋੜ ਰੁਪਏ ਦਿੱਤੇ ਜੀ ਅਤੇ ਉਹਨਾਂ ਨੂੰ ਬਕਾਇਦਾ ਏਅਰ ਫੋਰਸ 'ਤੇ ਨੌਕਰੀ ਹੈ ਜੀ।
ਜੀ।
ਹਾਂਜੀ।
ਇਹ ਜਿਹੜਾ ਹੁਣ ਤੁਸੀਂ ਇਹ ਨੈਸ਼ਨਲ ਰਿਕਾਰਡ ਦੇ ਤੋੜਨ ਵਾਸਤੇ ਆਪਣਾ 24 ਘੰਟੇ ਰੇਸ ਲਾਈ ਤਾਂ ਕਿੰਨੇ ਕਿੰਨੇ ਕਿਲੋਮੀਟਰ ਕੱਢਿਆ ਉਹਦੇ ਵਿੱਚ?
ਮੈਨੇ ਸਰ ਦੇਖੋ ਜੀ, ਉੱਥੇ ਵਿੱਚ University ਵਿੱਚ ਭੱਜੇ ਸੀ 45 ਜਣੇ ਜੀ।
ਹਾਂਜੀ।
45 ਜਣਿਆਂ ਦੇ ਵਿੱਚ ਮੈਂ ਪਹਿਲਾਂ ਕੁਆਲੀਫਾਈ ਕਰ ਗਿਆ ਸੀ। ਮੈਂ ਭੱਜਿਆ ਸੀ, ਇਹਦਾ 258 ਸੀ, ਮੇਰਾ 262 ਜੀ।
ਜੀ।
ਹਾਂਜੀ, ਮੈਂ ਇਹਦਾ National Record ਤੋੜਤੇ ਸੀ।
ਜਦੋਂ ਤੁਸੀਂ ਰਿਕਾਰਡ ਤੋੜਿਆ, ਤੁਹਾਨੂੰ ਕਿਸੇ ਸਰਕਾਰ ਨੇ, ਕਿਸੇ ਮੰਤਰੀ ਨੇ ਕੁਛ ਪੁੱਛਿਆ ਇਹਦੇ ਬਾਰੇ? ਤੁਹਾਡਾ ਕਿਸੇ ਨੇ ਤੁਹਾਨੂੰ ਕੁਛ, ਜਿੱਦਾਂ ਉਹ ਅਮਰ ਸਿੰਘ ਨੂੰ ਦਿੱਤਾ, ਤੁਹਾਨੂੰ ਕੁਛ ਮਿਲਿਆ?
ਨਹੀਂ ਸਰ, ਦੇਖੋ ਜੀ, ਜਦੋਂ ਮੈਨੂੰ National Record ਤੋੜਿਆ ਜੀ, ਮੈਨੂੰ ਕੁਛ ਵੀ ਨਹੀਂ ਦਿੱਤਾ ਗਿਆ ਜੀ। ਨਾ ਮੇਰੇ ਕੋਈ ਮੰਤਰੀ ਘਰ ਆਇਆ ਜੀ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਜੀ।
ਤੁਸੀਂ ਦੱਸਿਆ ਇੱਥੇ ਕਿਸੇ ਨੂੰ ਇਹਦੇ ਬਾਰੇ?
ਦੇਖੋ ਸਰ, ਜੋ ਪਿੰਡਾਂ ਵਿੱਚੋਂ ਹੁੰਦੇ ਨੇ ਉਹਨਾਂ ਨੂੰ ਮੇਨ ਬੰਦੇ ਨੂੰ ਸਾਰਿਆਂ ਨੂੰ ਪਤਾ ਜੀ ਵੀ ਸਾਡਾ ਪਿੰਡ ਦਾ ਖਿਡਾਰੀ ਇੱਕ National Record ਤੋੜਤਾ ਜੀ, ਪਰ ਉਹਨਾਂ ਨੇ ਮੰਤਰੀ ਨੂੰ ਕੁਛ ਨਹੀਂ ਦੱਸਿਆ ਜੀ।
ਜੀ। ਜੀ। ਜੀ।
ਹੋ ਸਕਦਾ ਜੀ ਪਤਾ ਵੀ ਹੋਵੇ ਜੀ, ਪਰ ਲੇਕਿਨ ਜੋ ਮੇਰੇ ਦਿਮਾਗ 'ਚ ਜਿਵੇਂ ਚੱਲਦਾ ਜੀ ਵੀ ਜਿਵੇਂ ਮੇਰੇ ਨਾਲ ਪਹਿਲਾਂ ਮੰਤਰੀ ਮੇਰੇ ਜਿਵੇਂ ਨੈਸ਼ਨਲ ਗੋਲਡ ਜਿੱਤਦਾ ਆਇਆ ਜੀ।
ਇਸ ਤੋਂ ਇਲਾਵਾ, Long Race ਤੋਂ ਇਲਾਵਾ, 42 ਕਿਲੋਮੀਟਰ ਦੀ ਰੇਸ ਤੋਂ ਇਲਾਵਾ ਹੋਰ ਕਿਹੜੀ ਗੇਮ ਤੁਸੀਂ ਕਰਦੇ ਹੋ?
ਇੱਕ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਤਾਂ ਮੈਂ National Record ਤੋੜ ਚੁੱਕਿਆ ਜੀ। ਇੱਕ ਦੂਜੀ ਗੇਮ ਹੋਈ ਸੀ ਮੇਰੀ University ਦੇ ਵਿੱਚ ਜੀ, ਉਹਦੇ ਮੇਰੇ ਤੋਂ ਟਰਾਇਲ ਲੈ ਗਏ ਜੀ, ਵੱਡ ਬੁੱਲ ਗੇਮ ਆ ਜੀ, ਉਹ ਸਰਟੀਫਿਕੇਟ ਪਿਆ ਜੀ। ਉਹ ਹੀ ਆਲ ਇੰਟਰ University ਉਹ ਵੀ ਗੇਮ ਜੀ, ਉਹਦੇ ਵਿੱਚ ਮੈਂ ਕੁਆਲੀਫਾਈ ਕਰ ਚੁੱਕਿਆ ਜੀ।
ਜੀ।
ਹਾਂਜੀ, ਉਹ ਨੈਸ਼ਨਲ ਮੇਰਾ ਗੋਲਡ ਹੈ ਜੀ ਉਹਦੇ ਵਿੱਚ ਜੀ, ਅਤੇ ਉਹ ਮੇਰੇ ਸਾਊਥ ਕੋਰੀਆ ਦੀ ਸਿਲੈਕਸ਼ਨ ਹੋ ਚੁੱਕੀ ਜੀ।
ਜੀ। ਜੀ।
4 ਤਰੀਕ ਨੂੰ ਮੇਰਾ ਭੋਪਾਲ ਦੇ ਵਿੱਚ ਕੈਂਪ ਆ ਜੀ।
ਜੀ।
ਦੇਖੋ ਸਰ, ਮੈਂ ਪਹਿਲਾ ਖਿਡਾਰੀ ਜੀ Punjab ਦਾ ਜੀ, ਇੱਕ ਤਾਂ Long Race ਜੀ ਅਤੇ ਦੂਜਾ ਵਰਲਡ ਗੇਮ 'ਚ ਜੀ ਵੀ।
ਦੋ 'ਚ ਤੁਹਾਡੀ ਸਿਲੈਕਸ਼ਨ ਹੋ ਚੁੱਕੀ ਹੈ ਏਸ਼ੀਅਨ ਗੇਮ ਵਾਸਤੇ,
ਦੋ 'ਚ ਹੋ ਚੁੱਕੀ ਹੈ ਜੀ। ਅਤੇ ਹਾਂਜੀ, Asia Cup ਹੈ ਜੀ ਇਹ।
Asia Cup ਵਾਸਤੇ।
ਹਾਂਜੀ, Asia Cup ਵਾਸਤੇ ਹੋ ਚੁੱਕੀ ਹੈ।
ਜੀ। ਹੁਣ ਤੁਹਾਨੂੰ ਜਿਹੜੀ ਹੈ, ਹੁਣ ਕੀ ਲੋੜ ਹੈ ਜਿਹੜੀ ਜਿਹਦਾ ਕਰਕੇ ਤੁਹਾਡੀ ਉੱਥੇ ਜਾਣ ਤੋਂ ਜਾ ਸਕਦੇ ਹੋ ਤੁਸੀਂ ਏਸ਼ੀਅਨ ਗੇਮਾਂ 'ਚ, Asia ਕੱਪ 'ਚ?
ਦੇਖੋ ਸਰ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ ਵੀ ਜਿਵੇਂ ਮੈਂ ਹਰ ਸਿਲੈਕਸ਼ਨ ਹੋ ਜਾਂਦੀ ਸੀ ਮੇਰੀ, ਪਰ ਮੈਂ ਪੈਸੇ ਵੱਲੋਂ ਰਹਿ ਜਾਂਦੀ ਸੀ। ਹੁਣ ਮੈਨੂੰ ਇਹੀ ਡਰ ਹੈ ਜੀ, ਜਿਹੜਾ ਮੈਂ Asia Cup ਵਾਸਤੇ ਕੁਆਲੀਫਾਈ ਕਰ ਗਿਆ ਜੀ, ਵੀ ਮੈਨੂੰ ਲੱਗਦਾ ਜੀ ਜੋ ਮੇਰਾ ਹੁਣ ਸਿਰਫ ਮੇਰੇ ਲਈ ਘਰ ਬਚ ਗਿਆ ਜੀ, ਉਹ ਵੀ ਮੈਂ ਹੁਣ ਦੇਖੋ ਜੀ ਉਹ ਵੀ ਗਹਿਣੇ ਰੱਖਣ ਨੂੰ ਤਿਆਰ ਹਾਂ ਜੀ।
ਜੀ।
ਕਿਧਰੇ ਪਾਸੋਂ ਮੈਨੂੰ ਕੋਈ ਸਪੋਰਟ ਨਹੀਂ ਮਿਲ ਰਹੀ ਜੀ, ਜਿੰਨੀ ਕਿ ਮੈਨੂੰ ਮਿਲੀ ਹੈ ਜੀ ਆਪਣੇ ਅੰਕਲ ਨੇ ਜੀ ਘੱਗੇ ਤੋਂ, ਗੁਰਮੇਲ ਸਿੰਘ ਘੱਗਾ ਜੀ, ਉਹਨਾਂ ਨੂੰ ਜਿਹੜਾ ਮੈਂ ਨੈਸ਼ਨਲ ਇਹ ਖੇਡਿਆ ਜੀ ਵਰਲਡ ਗੇਮ ਜੀ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀ।
ਜੀ।
ਉਹਨਾਂ ਦੀ ਬਦੌਲਤ ਮੈਂ ਨੈਸ਼ਨਲ ਕਲੀਅਰ ਕਰ ਚੁੱਕਿਆ ਜੀ।
ਇਹ ਹੋਰ ਇਸ ਤੋਂ ਇਲਾਵਾ ਤੁਹਾਡੇ ਜਿਹੜੀ ਹੁਣ ਤੱਕ ਜਿਹੜੇ ਖਰਚੇ ਨੇ ਜਾਂ ਥੋੜ੍ਹੇ ਚੱਲਦੇ ਰਹੇ ਨੇ, ਕੌਣ ਕੌਣ ਤੁਹਾਡੀ ਸਪੋਰਟ ਜਿਹੜੀ ਉਹ ਕਰਦਾ ਰਿਹਾ?
ਅਤੇ ਦੇਖੋ ਸਰ, ਸਭ ਤੋਂ ਪਹਿਲਾਂ ਜੀ ਮੈਂ ਬੋਲ ਚੁੱਕਿਆ ਜੀ, ਆਪਣੇ ਗੁਰਮੇਲ ਸਿੰਘ ਘੱਗਾ ਜੀ, ਉਹਨਾਂ ਦਾ ਬੜਾ ਹੱਥ ਹੈ ਜੀ ਮੇਰੇ 'ਤੇ, ਹਰ ਮੈਨੂੰ ਸਪੋਰਟ ਕਰਦੇ ਨੇ ਜੀ ਉਹ। ਹੁਣ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਜੀ ਵੀ ਜਿੰਨੇ ਜੋਗੇ ਹੈਗੇ ਜੀ ਅਸੀਂ ਤੇਰੇ ਨਾਲ ਹੈ ਜੀ। ਪਰ ਲੇਕਿਨ ਜੀ ਅਤੇ ਸਰਕਾਰ 'ਤੇ ਬੜੀ ਹੈਰਾਨੀ ਆਉਂਦੀ ਹੈ ਜੀ। ਮੈਂ ਹੁਣ ਵੀ ਬੇਨਤੀ ਕੀਤੀ ਹੈ ਜੀ, ਆਪਣੇ ਮੀਤ ਹੇਅਰ ਦੇ ਪੀਏ ਨੇ ਜੀ, ਉਹਨਾਂ ਨੂੰ ਮੈਂ ਦੱਸਿਆ ਜੀ, ਪਰ ਉਹਨਾਂ ਨੇ ਕੋਈ ਚੰਗਾ ਰਿਸਪੋਂਸ ਨਹੀਂ ਦਿੱਤਾ ਜੀ। ਹਾਂਜੀ, ਹੁਣ ਜਿਵੇਂ ਮੰਨ ਲਓ ਜੀ ਗੁਰਮੇਲ ਸਿੰਘ ਘੱਗਾ ਨੇ ਜੀ ਆਪਣੇ ਜੀ, ਤੁਸੀਂ ਸਾਹਮਣੇ ਖੜ੍ਹੇ ਹੋ ਜੀ, ਤੁਸੀਂ ਬੜੀ ਸਪੋਰਟ ਕੀਤੀ ਹੈ ਜੀ ਮੈਨੂੰ, ਹੁਣ ਵੀ ਕਰਦੇ ਆ ਰਹੇ ਹੋ ਜੀ। ਜਿਵੇਂ ਮੰਨ ਲਓ ਪ੍ਰਾਈਵੇਟ ਬੰਦੇ ਨੇ ਜੀ, ਉਹ ਵੀ ਮੇਰੀ ਹੈਲਪ ਕਰ ਰਹੇ ਨੇ ਜੀ, ਸਰਕਾਰ ਵੱਲੋਂ ਕੋਈ ਨਹੀਂ ਜੀ। ਦੇਖੋ ਜੀ, ਜੇ ਮੰਨ ਲਓ ਮੈਂ Asia Cup 'ਤੇ ਰਹਿੰਦਾ ਜੀ, ਇਹ ਸਭ ਤੋਂ ਵੱਡਾ ਕਲੰਕ ਹੋਊਗਾ ਜੀ Punjab ਸਰਕਾਰ 'ਤੇ। ਮੈਂ ਹੁਣ ਬੇਨਤੀ ਕਰਦਾ ਜੀ ਇਹੀ, ਇਹ ਜੂਨ ਦੇ ਵਿੱਚ ਸਟਾਰਟ ਹੈ ਜੀ, ਮੈਂ ਕੈਂਪ ਲਾ ਰਿਹਾ ਜੀ, 4 ਮਈ ਨੂੰ ਕੈਂਪ ਆ ਜੀ। ਦੇਖੋ ਜੀ, ਮੇਰਾ ਪਹਿਲਾਂ ਮੈਂ ਦੱਸ ਚੁੱਕਿਆ ਜੀ, ਮੈਂ ਪੈਸੇ ਵੱਲੋਂ ਰਹਿ ਚੁੱਕਿਆ ਜੀ।
ਜੀ। ਹੁਣ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਅਗਲੀ ਗੇਮ ਵੀ ਹੈ ਉਹ ਵੀ ਰਹਿ ਸਕਦੀ ਹੈ ਜੇ ਤੁਹਾਡਾ ਸਰਕਾਰ ਨੇ ਬਾਂਹ ਨਾ ਫੜੀ ਤਾਂ?
ਨਹੀਂ ਮੈਂ ਦੇਖੋ ਸਰ, ਬਿਲਕੁਲ ਜੀ, ਕਿਉਂਕਿ ਮੈਂ ਪਹਿਲਾਂ 3 ਵਾਰੀ ਕੁਆਲੀਫਾਈ ਕਰ ਚੁੱਕਿਆ ਜੀ, ਉਹ ਪੈਸੇ ਵੱਲੋਂ ਹੀ ਰਿਹਾ ਜੀ। ਮੈਂ ਦੁਬਈ ਦੀ ਟਿਕਟਾਂ ਵੀ ਦਿਖਾ ਸਕਦਾ ਜੀ। ਦੇਖੋ ਜੀ, ਹੁਣ ਮੇਰੀ ਬੇਨਤੀ ਆ ਸਾਡੇ CM Bhagwant Mann ਜੀ ਨੂੰ ਵੀ Asia Cup ਆ ਜੀ, ਮੇਰੀ ਸਿਲੈਕਸ਼ਨ ਹੋ ਚੁੱਕੀ ਹੈ ਜੀ, ਵੀ ਇਹੀ ਡਰ ਲੱਗਦਾ ਜੀ ਵੀ ਮੈਂ ਕਦੇ Asia Cup ਵੀ ਨਾ ਰਹਿ ਜਾਂ ਜੀ। ਹਾਂਜੀ, ਅਤੇ
ਹੁਣ ਮੰਗ ਜਿਹੜੀ ਹੈ ਤੁਹਾਡੀ, ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਤੁਹਾਡੇ ਵਾਸਤੇ?
ਦੇਖੋ ਸਰ, ਮੈਂ ਮੰਗ ਤਾਂ ਇਹੀ ਕਰਦਾ ਜੀ, ਮੈਨੂੰ Asia Cup ਵਾਸਤੇ ਜੀ ਜੋ ਮੇਰਾ ਖਰਚਾ ਜੀ, ਉਹ ਤਾਂ 2.5-3 ਲੱਖ ਰੁਪਏ ਖਰਚਾ ਜੀ Asia Cup 'ਚ ਜੀ, ਇੰਨਾ ਖਰਚਾ।
ਗੇਮਾਂ ਤੋਂ ਇਲਾਵਾ ਜਿਹੜਾ ਤੁਹਾਡੀ ਜਿਹੜੀ ਪੜ੍ਹਾਈ ਹੈ ਉਹ ਉਸੇ ਜਿਹੜੀ ਹੈਗੀ ਹੈ ਅਕੈਡਮੀ ਹੈ, ਜਿੱਥੇ ਵੀ University ਹੈ, ਉੱਥੇ ਕੀ ਕੀ ਕਿਹੜੀ ਕਿਹੜੀ ਪੜ੍ਹਾਈ ਤੁਹਾਡੇ ਨਾਲ ਜਿਹੜੀ ਹੈ ਕਰਵਾਈ ਜਾਂਦੀ ਹੈ?
ਦੇਖੋ ਸਰ, ਉਹ University ਮੈਨੂੰ ਇੱਕ ਫੇਮਸ ਮੰਨਦੀ ਹੈ ਜੀ, ਉਹਨਾਂ ਨੇ ਮੇਰੀ ਪੜ੍ਹਾਈ ਬਿਲਕੁਲ ਮਾਫ ਕੀਤੀ ਹੋਈ। ਜਦੋਂ ਮੈਂ Punjab ਸਰਕਾਰ ਦਾ ਬੈਨਰ ਲਾਇਆ ਜੀ, ਮੈਨੂੰ ਪਹਿਲਾਂ ਖਰਚਾ ਵੀ ਦਿੰਦੇ ਸੀ ਉਹ। ਜਦੋਂ ਬੈਨਰ ਲਾਇਆ ਜੀ Punjab ਸਰਕਾਰ ਦਾ, ਉੱਥੇ ਜੋ BJP sports minister ਸੀ, ਉਹਨੇ ਬੰਦ ਕਰਤੀ। ਹਾਂਜੀ, ਅਤੇ ਉਸ ਤੋਂ ਬਾਅਦ ਮੈਂ Punjab ਆਇਆ ਜੀ, Punjab ਸਰਕਾਰ ਨੇ ਮੇਰਾ ਕੋਈ ਵੀ ਜਿਹੜੇ ਉੱਧਰ ਭੱਤੇ ਬੰਦ ਹੋਏ ਸੀ, ਇਹਨਾਂ ਨੂੰ ਕੋਈ ਹੈਲਪ ਨਹੀਂ ਕੀਤੀ ਜੀ। ਉਹੀ ਹੈਲਪ ਜੀ ਮੈਂ ਕਿਸੇ ਤੋਂ ਉਧਾਰ ਲੈਂਦਾ ਜੀ। ਜਿਵੇਂ ਮੰਨ ਲਓ ਜੀ ਤੁਹਾਡਾ ਨਾਮ ਲਿੱਤਾ ਜੀ, ਤੁਸੀਂ ਮੇਰੀ ਹੈਲਪ ਕੀਤੀ ਹੈ ਜੀ, ਗੁਰਮੇਲ ਸਿੰਘ ਘੱਗਾ ਜੀ, ਉਹਨਾਂ ਨੇ ਹੈਲਪ ਕੀਤੀ ਹੈ ਜੀ। ਹੋਰ ਨੇ ਜੀ ਕਾਫੀ, ਮੈਂ ਨਾਮ ਇੰਨੇ ਨਹੀਂ ਲੈ ਸਕਦਾ ਜੀ, ਉਹਨਾਂ ਨੇ ਹੈਲਪ ਕੀਤੀ ਹੈ ਜੀ, ਤਾਂ ਮੈਂ ਘਰ ਚਲਾ ਰਿਹਾ ਜੀ। ਨਹੀਂ ਜੀ, ਉਹ ਬੈਨਰ ਕਰਕੇ ਜੀ ਸ਼ਾਇਦ ਮੈਨੂੰ ਲੱਗਦਾ ਮੈਂ ਆਪਦਾ ਘਰ ਵੀ ਗਹਿਣੇ ਰੱਖ ਸਕਦਾ ਸੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਵੀ ਜੇ ਕਰਕੇ ਤੁਸੀਂ ਇਹ ਜਿਹੜੀਆਂ ਏਸ਼ੀਅਨ ਕੱਪ ਦੇ ਵਿੱਚ ਜਾਣਾ ਹੈ ਤਾਂ ਇਹ ਕੀ ਤੁਹਾਨੂੰ ਲੋੜ ਹੈ ਅਤੇ ਕੀ ਮਦਦ ਇੱਥੋਂ ਤੁਹਾਨੂੰ ਚਾਹੀਦੀ ਹੈ, ਕੀ ਮੰਗ ਕਰਦੇ ਹੋ?
ਦੇਖੋ ਸਰ, ਮੈਂ ਮੰਗ ਇਹੀ ਕਰਦਾ ਜੀ, Asia ਦੀ ਮੈਂ ਕੁਆਲੀਫਾਈ ਕਰ ਚੁੱਕਿਆ ਜੀ, ਕਲੀਅਰ ਹੋ ਚੁੱਕਿਆ ਜੀ। 11-12 ਮਈ ਨੂੰ ਮੇਰਾ ਵੀਜ਼ਾ ਲੱਗ ਜਾਣਾ ਜੀ, ਟਿਕਟ ਹੋ ਜਾਣੀ ਹੈ ਜੀ। ਉਹ ਵੀ ਟਿਕਟ ਵਾਸਤੇ ਹਾਲੇ ਮੇਰੇ ਲਈ ਪੈਸੇ ਨਹੀਂ ਜੀ। ਉਹ ਵੀ ਮੈਂ
ਜਿਸ ਤਰ੍ਹਾਂ ਹੁਣ Punjab ਸਰਕਾਰ ਹੈ, ਇਹ ਬੜੇ ਲੰਬੇ ਚੌੜੇ ਦਾਅਵੇ ਕਰਦੀ ਹੈ ਵੀ ਅਸੀਂ ਖੇਡਾਂ ਵਾਸਤੇ ਬਹੁਤ ਕੁਛ ਲਿਆਂਦਾ ਹੈ, ਖੇਡਾਂ ਵਾਸਤੇ ਬਹੁਤ ਕੁਛ ਕਰ ਰਹੇ ਹਾਂ। ਕੀ ਲੱਗ ਰਿਹਾ ਫਿਰ ਤੁਹਾਨੂੰ ਕਿਉਂ ਕਮੀ ਲੱਗ ਰਹੀ ਹੈ?
ਦੇਖੋ ਸਰ, ਮੈਂ ਹੋਰ ਖਿਡਾਰੀਆਂ ਬਾਰੇ ਨਹੀਂ ਕਹਿ ਸਕਦਾ ਜੀ, ਮੈਂ ਆਪਦੇ ਬਾਰੇ ਦੱਸ ਸਕਦਾ ਜੀ ਜੋ ਮੇਰੇ ਨਾਲ ਹੋਇਆ ਜੀ। ਦੇਖੋ ਜੀ, ਮੈਂ ਆਲਰੇਡੀ ਪਹਿਲਾਂ ਕਹਿ ਚੁੱਕਿਆ ਜੀ ਵੀ ਮੈਂ 3 ਵਾਰੀ ਕੁਆਲੀਫਾਈ ਕਰ ਚੁੱਕਿਆ ਜੀ। ਟੋਕੀਓ ਵੀ ਰਹਿ ਗਿਆ ਜੀ, ਦੁਬਈ ਵੀ ਰਹਿ ਗਿਆ ਜੀ, ਹਾਂਗਕਾਂਗ ਵੀ ਰਹਿ ਗਿਆ ਜੀ। ਅਤੇ ਪੈਸੇ ਕਰਕੇ ਰਹਿੰਦਾ ਜੀ। ਲੀਡਰ ਇੱਥੇ ਲਾਰੇ ਲਾ ਦਿੰਦੇ ਨੇ ਜੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ ਜੀ, ਪਰ ਟਾਈਮ ਥੋੜ੍ਹਾ ਹੁੰਦਾ ਜੀ। ਦੇਖੋ, ਪ੍ਰੈਕਟਿਸ ਵੀ ਕਰਨੀ ਹੁੰਦੀ ਹੈ ਜੀ। ਹੁਣ ਜਿਹੜੇ ਹਾਈ ਫਾਈ ਕੋਚ ਹੈ ਜੀ, ਉਹ ਇੰਨਾ ਟਾਈਮ ਨਹੀਂ ਸਮਝਦੇ ਜੀ। ਉਹ ਪਰ ਉਸ ਤੋਂ ਬਾਅਦ ਕੀ ਕਰਦੇ ਵੀ ਤੁਹਾਡੇ ਲਈ ਪੈਸੇ ਨਹੀਂ, ਅਸੀਂ ਤੁਹਾਡਾ ਨਾਂ ਕੱਟ ਦਿੰਦੇ ਜੀ। ਮੇਰੇ ਇੰਨੀ ਵਾਰੀ 3-4 ਵਾਰੀ ਨਾਂ ਕੱਟੇ ਗਏ ਜੀ। ਅਤੇ ਹੁਣ ਰਹੀ ਗੱਲ ਸਰ Asia Cup ਦੀ, ਹੁਣ ਮੈਨੂੰ ਡਰ ਇਹੀ ਲੱਗ ਰਿਹਾ ਵੀ ਮੈਂ Asia Cup ਵੀ ਨਾ ਰਹਿ ਜਾਂ ਜੀ। ਇਹ ਲਾਸਟ ਚਾਂਸ ਆ ਜੀ। ਦੇਖੋ ਜੀ, ਜੇ Asia Cup ਮੈਂ ਰਹਿੰਦਾ ਜੀ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਜੀ, ਦੇਖੋ ਜੀ, Punjab ਸਰਕਾਰ ਦੀ ਬਹੁਤ ਜ਼ਿਆਦਾ ਬਦਨਾਮੀ ਹੋਊਗੀ ਜੀ ਜੇ ਮੰਨ ਲਓ ਮੈਂ Asia Cup ਰਹਿੰਦਾ ਜੀ। Asia Cup ਸਿਰਫ ਮੈਂ 2.5-3 ਲੱਖ ਰੁਪਏ ਨਹੀਂ ਇਕੱਠਾ ਹੋਇਆ ਜੀ, ਤਾਂ ਜ਼ਿਆਦਾ ਫਿਰ ਮੈਂ ਘਰ ਗਹਿਣੇ ਰੱਖੂੰਗਾ ਜੀ। ਉਹ ਵੀ ਘਰ ਵੀ ਇੱਕ ਮੇਰੇ ਚਾਚੇ ਦਾ ਜੀ, ਉਹ ਮੇਰਾ ਘਰ ਨਹੀਂ ਹੈਗਾ ਜੀ, ਉਹਦੇ ਪੈਸੇ ਸਾਨੇ ਦੇਣੇ ਇਹ 2 ਲੱਖ ਰੁਪਈਆ ਜੀ। ਅਤੇ ਆਲਰੇਡੀ ਤੁਸੀਂ ਮੇਰੇ ਘਰ ਗਏ ਹੋ ਜੀ, ਮੇਰਾ ਘਰ ਬਿਲਕੁਲ ਗਿਰਨ ਵਾਲਾ ਜੀ। ਉਹਦਾ ਇਹ ਨਹੀਂ ਪਤਾ ਜੀ ਕਦੋਂ ਗਿਰ ਜਾਏ ਜੀ ਉਹ, ਜਿੱਥੇ ਮੈਂ ਪ੍ਰੈਕਟਿਸ ਕਰਦਾ ਜੀ ਅੰਦਰ। ਹੁਣ ਉਹ ਘਰ ਹੈ ਜੀ, ਉਹ ਵੀ ਮਤਲਬ ਕਿ ਇੱਕ ਉਧਾਰ ਹੋ ਗਿਆ ਜੀ, ਉਹਦੇ ਪੈਸੇ ਨਹੀਂ ਦਿੱਤੇ ਗਏ ਜੀ। ਉਹ ਸਰ ਹੁਣ ਚਾਚੇ ਨਾਲ ਗੱਲ ਕੀਤੀ ਜਾਊਗੀ, ਫਿਰ ਉਹ ਘਰ ਮੈਂ ਗਹਿਣੇ ਪਾਊਂਗਾ ਜੀ Asia Cup ਖੇਡਣ ਵਾਸਤੇ ਜੀ। ਦੇਖੋ ਜੀ, ਮੈਂ ਇੱਕ ਦਾਅਵਾ ਕਰਦਾ ਜੀ, ਜੇ ਮੰਨ ਲਓ ਮੈਨੂੰ Punjab ਸਰਕਾਰ ਹੱਥ ਰੱਖਦੀ ਹੈ ਮੇਰੇ 'ਤੇ ਜੀ, 2.5-3 ਲੱਖ ਰੁਪਏ ਦਿੰਦੀ ਹੈ ਜੀ, ਮੈਂ ਵਾਅਦਾ ਕਰਦਾ ਜੀ Asia Cup 'ਚ ਮੈਂ ਪੋਜੀਸ਼ਨ ਲੈ ਕੇ ਮੁੜੂੰਗਾ ਜੀ। ਜੇ ਸਰ ਜੇ ਨਹੀਂ ਵੀ ਹੋਇਆ ਜੀ, ਦੇਖੋ ਸਰ, ਮੈਂ ਵਾਰ-ਵਾਰ ਕਹਿੰਦਾ ਜੀ, Punjab ਦੀ ਬੜੀ ਬਦਨਾਮੀ ਹੈ ਜੀ Asia Cup ਦੀ।
ਮੇਰਾ ਨਾਂ ਗੁਰਮੇਲ ਸਿੰਘ ਘੱਗਾ ਜੀ ਔਰ ਇਹ ਪਿੰਡ ਹੈ ਜਿਹੜਾ ਗਾਜੇਵਾਸ ਚਤਹਿਰਾ, ਹਲਕੇ ਸਮਾਣੇ ਦਾ ਪਿੰਡ ਹੈ ਜੀ। ਔਰ ਇਸ ਪਿੰਡ ਦਾ ਜਿਹੜਾ ਇੱਕ ਦੁਰਲੱਭ ਹੀਰਾ, ਉਹਦਾ ਜਦੋਂ ਸਾਨੂੰ ਇੱਥੇ ਪਤਾ ਲੱਗਿਆ ਕਿ ਵੀ ਇਸ ਪਿੰਡ ਦਾ ਇੱਕ ਨੌਜਵਾਨ ਖੇਡਾਂ ਦੇ ਪ੍ਰਤੀ ਬਹੁਤ ਵਧੀਆ ਉਤਸ਼ਾਹ ਰੱਖਦਾ, ਉਸ ਉਤਸ਼ਾਹ ਦੇ ਪ੍ਰਤੀ ਇਸ ਨੌਜਵਾਨ ਨੇ ਘੱਟੋ ਘੱਟ ਵੀ 10-11 ਜਿਹੜੇ ਮੈਡਲ ਨੇ ਉਹ ਜਿੱਤੇ ਹੋਏ ਨੇਗੇ। ਔਰ ਇੱਕ ਜਿਹੜਾ ਰਾਜਸਥਾਨ ਦਾ ਇੱਕ Player ਸੀਗਾ ਕੋਈ ਅਮਰ ਸਿੰਘ, ਉਸ ਨੇ 258.4 ਕਿਲੋਮੀਟਰ 24 ਘੰਟਿਆਂ ਦੀ ਜਿਹੜੀ ਰੇਸ ਹੈ ਉਹਦੇ ਵਿੱਚ ਉਹਨੇ ਇੱਕ ਰਿਕਾਰਡ ਬਣਾਇਆ ਹੋਇਆ ਸੀ। ਜਦੋਂ ਉਹ ਉਸ ਖਿਡਾਰੀ ਨੇ ਰਿਕਾਰਡ ਬਣਾਇਆ ਸੀ ਤਾਂ ਉਸ ਰਿਕਾਰਡ ਬਣਾਉਣ ਦੇ ਨਾਤੇ ਉੱਥੇ ਦੀ ਸਰਕਾਰ ਨੇ, ਉਹਦੇ ਆਪਦੇ ਸਟੇਟ ਦੀ ਸਰਕਾਰ ਨੇ ਉਹਨੂੰ 1 ਕਰੋੜ ਰੁਪਈਆ ਇਨਾਮ ਵਜੋਂ ਦਿੱਤਾ ਸੀ ਔਰ ਨਾਲ ਹੀ ਉਹਨੂੰ ਕੋਈ ਏਅਰ ਫੋਰਸ ਵਗੈਰਾ ਦੇ ਵਿੱਚ ਕੋਈ ਨੌਕਰੀ ਦਿੱਤੀ ਸੀਗੀ। ਪਰ ਇਹ ਜਿਹੜਾ ਬੱਚਾ ਹੈ, ਇਹ ਬੱਚਾ ਇੱਕ University ਦੇ ਵਿੱਚ ਹੁੰਦੇ ਹੋਏ, ਉਹਦੇ ਤੋਂ ਬਹੁਤ ਜੂਨੀਅਰ ਹੁੰਦੇ ਹੋਏ ਇੱਕ ਨੈਸ਼ਨਲ ਜਿਹੜਾ ਮਤਲਬ ਖਿਡਾਰੀ ਸੀ ਆ, ਉਹਦਾ ਇਸ ਬੱਚੇ ਨੇ ਰਿਕਾਰਡ ਤੋੜਿਆ ਜਿਹੜਾ ਉਹਨੇ ਬਣਾਇਆ ਸੀ 24 ਘੰਟਿਆਂ ਦਾ।
ਉਹਦਾ ਰਿਕਾਰਡ ਤੋੜ ਕੇ ਜਿਹੜੀ ਆ ਟਰੋਫੀ ਹੈ, ਗੋਲਡ ਮੈਡਲ ਹੈ, ਉਹ ਤੁਹਾਡੇ ਸਾਹਮਣੇ ਬੱਚਾ ਇਹਦਾ ਜਿਉਂਦਾ ਜਾਗਦਾ ਜਿਹੜਾ ਸਬੂਤ ਹੈ। ਪਰ ਮੈਨੂੰ ਅਫਸੋਸ ਹੈ ਵੀ ਜਦੋਂ ਇਹ ਬੱਚਾ ਉਹਦਾ ਰਿਕਾਰਡ ਤੋੜ ਕੇ ਆਇਆ ਅਮਰ ਸਿੰਘ ਦਾ, ਤਾਂ ਸਾਡੀ ਜਿਹੜੀ Punjab ਸਰਕਾਰ ਹੈ, ਇਹਨੂੰ ਜਿਹਦਾ ਬਣਦਾ ਮਾਨ ਸਨਮਾਨ ਹੈ, ਇਹਨੂੰ ਭੱਤਾ ਕੋਈ ਵੀ ਕਿਸੇ ਤਰ੍ਹਾਂ ਦਾ ਇਹਦੇ ਕੋਲ ਨਾ ਕੋਈ ਮੰਤਰੀ ਪਹੁੰਚਿਆ, ਨਾ ਕੋਈ MLA ਪਹੁੰਚਿਆ, ਨਾ ਹੀ ਕੋਈ ਉਹਦਾ ਕੋਈ ਨੁਮਾਇੰਦਾ ਪਹੁੰਚਿਆ। ਸਾਨੂੰ ਇਸ ਚੀਜ਼ ਦਾ ਬਹੁਤ ਅਫਸੋਸ ਹੈ ਔਰ ਸਾਡੀ ਪੁਰਜ਼ੋਰ ਮੰਗ ਹੈ CM ਸਾਹਿਬ ਨੂੰ, CM ਸਾਹਿਬ ਤੋਂ ਔਰ Punjab ਸਰਕਾਰ ਤੋਂ ਔਰ ਜਿਹੜੇ ਖੇਡ ਮੰਤਰੀ ਆ ਸਾਡੇ ਮੀਤ ਹੇਅਰ ਜੀ, ਉਹਨਾਂ ਤੋਂ ਕਿ ਵੀ ਇਸ ਬੱਚੇ ਦੀ ਬਾਂਹ ਫੜੀ ਜਾਵੇ। ਇਹਦਾ ਜਿਹੜਾ ਬਣਦਾ ਮਾਨ ਸਨਮਾਨ ਹੈ, ਜਿਸ ਤਰਜ਼ ਦੇ ਉੱਪਰ ਉਹਨਾਂ ਨੂੰ 1 ਕਰੋੜ ਰੁਪਈਆ ਉੱਥੇ ਦੇ ਅਮਰ ਸਿੰਘ ਨੂੰ ਦਿੱਤਾ ਸੀ, ਰਾਜਸਥਾਨ ਦੇ Player ਨੂੰ, ਇਹਨਾਂ ਨੂੰ ਵੀ 1 ਕਰੋੜ ਰੁਪਈਆ ਜਿਹੜਾ ਵਿੱਤੀ ਮਦਦ ਤੁਰੰਤ ਇਹਨਾਂ ਨੂੰ ਮਤਲਬ ਦੇਣੀ ਚਾਹੀਦੀ ਹੈ।
ਇਹ Punjab ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਖਿਡਾਰੀਆਂ ਵਾਸਤੇ ਬਹੁਤ ਕੁਛ ਕਰ ਰਹੇ ਹਾਂ, ਸਟੇਡੀਅਮ ਬਣਾ ਤੇ। Punjab ਸਰਕਾਰ ਨੇ ਤਾਂ ਬਹੁਤ ਜਿਹੜੀਆਂ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਕਹਿੰਦੇ ਬਹੁਤ ਕੁਛ ਕੀਤਾ ਹੈ।
ਇਹ ਦੇਖੋ, ਜਿਹੜੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿਹੜੇ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ, ਇੱਥੋਂ ਦੇ ਤੁਸੀਂ ਜਾ ਕੇ ਪਿੰਡ ਦੇ ਵਿੱਚ ਤੁਸੀਂ ਮੋਜਜ਼ ਬੰਦਿਆਂ ਦੇ ਨਾਲ ਵੀ ਗੱਲ ਕਰ ਸਕਦੇ ਹੋ। ਹੋਰ ਵੀ Punjab ਦੇ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਓ, ਇਹ ਗੱਲਾਂ ਸਿਰਫ ਹਵਾਈ ਨੇ। ਇਹ ਬੱਚੇ ਨੂੰ ਖੇਡਣ ਵਾਸਤੇ ਇਸ ਪਿੰਡ ਦੇ ਵਿੱਚ ਕਿਤੇ ਕੋਈ ਗਰਾਊਂਡ ਨਹੀਂ ਔਰ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਸਹੂਲਤ ਨਹੀਂ। ਇਹ ਬੱਚਾ ਜਿਹੜਾ ਉਰੇ ਆਪਣੀ ਪ੍ਰੈਕਟਿਸ ਕਰ ਰਿਹਾ ਹੈ, ਇਹ ਸਾਰਾ ਇੱਕ ਜਗਾੜੂ ਸੌਦਿਆਂ ਦੇ ਨਾਲ ਕਰ ਰਿਹਾ। ਮੈਂ ਤੁਹਾਡੇ ਬੇਨਤੀ ਕਰੂੰਗਾ ਵੀ ਇਹਦੇ ਜਿਹੜੇ ਜਗਾੜੂ ਸੌਦੇ ਨੇਗੇ, ਉਹਨਾਂ ਵੱਲ ਵੀ ਇਹਦੀ ਝਾਤ ਮਰਵਾਈ ਜਾਵੇ। ਆਹ ਦੇਖੋ, ਇਹ ਕਿਸ ਤਰ੍ਹਾਂ ਇਹੋ ਜਿਹੇ ਆਹ ਟਾਇਰ ਜਿਹੜੇ ਇਹ ਗਲ ਦੇ ਵਿੱਚ ਪਾ ਕੇ ਇਹਨਾਂ ਨੂੰ ਖਿੱਚ ਖਿੱਚ ਕੇ ਇਹ ਜਗਾੜੂ ਸੌਦੇ ਉਹ ਕਰਕੇ, ਆਹ ਜਿਹੜੇ ਬੂਟ ਇਹਦੇ ਦੇਖ ਰਹੇ ਹੋ ਤੁਸੀਂ, ਇਹ ਬੂਟ ਪਤਾ ਨਹੀਂ ਕਿੱਥੋਂ ਕਿੱਥੋਂ ਇਹ ਮੰਗ ਕੇ ਲਿਆ ਕੇ ਇਹ ਇਹਨਾਂ ਦੇ ਨਾਲ ਜਿਹੜਾ ਇਹ ਪ੍ਰੈਕਟਿਸ ਕਰ ਰਿਹਾ ਇਹ ਬੱਚਾ। ਵੀ ਇਹ Punjab ਸਰਕਾਰ ਜਿਹੜੀਆਂ ਗੱਲਾਂ ਕਰ ਰਹੀ ਹੈ ਕਿ ਵੀ ਅਸੀਂ ਬਹੁਤ ਕੁਛ ਕਰ ਰਹੇ ਹਾਂ, ਇਹ ਤੁਹਾਡੇ ਸਾਹਮਣੇ ਸਾਰਾ ਜਿਉਂਦਾ ਜਾਗਦਾ ਸਬੂਤ ਹੈ ਜੀ ਵੀ ਉਹ ਸਾਰੀਆਂ ਗੱਲਾਂ ਨੇ ਜਿਹੜੀਆਂ ਹਵਾਈ ਨੇਗੀਆਂ, ਗਰਾਊਂਡ ਲੈਵਲ ਦੇ ਉੱਪਰ ਆ ਕੇ ਬਿਲਕੁਲ ਵੀ ਕੁਛ ਵੀ ਨਹੀਂ ਕਰ ਰਹੇ। ਔਰ ਇਹਨਾਂ ਦੇ ਜਦੋਂ ਇਹ ਬੱਚਾ ਖੇਡਿਆ ਸੀਗਾ, ਇਹ ਚੈਲੰਜ ਕਰਕੇ ਖੇਡਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਵੀ ਇਹਦੇ ਨਾਲ ਖੁਦ ਜਾ ਕੇ ਇੱਥੇ ਸਰਕਾਰ ਦੇ ਕੁਛ ਨੁਮਾਇੰਦੇ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, CM ਸਾਹਿਬ ਦੇ ਸੱਜੀ ਬਾਂਹ ਵੀ ਕਹੇ ਜਾਂਦੇ ਨੇ ਔਰ ਲੋਕ ਸਭਾ ਤੋਂ ਇੱਥੋਂ ਇਲੈਕਸ਼ਨ ਦੇ ਵੀ ਲੜਨ ਦੇ ਦਾਅਵੇਦਾਰ ਸੀਗੇ, ਉਹਨਾਂ ਕੋਲ ਵੀ ਮੈਂ ਪਹੁੰਚ ਕੀਤੀ ਇਹਨੂੰ ਬੱਚੇ ਨਾਲ ਲੈ ਕੇ। ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਵੀ ਇਸ ਬੱਚੇ ਨੂੰ ਸਮਝੋ, ਇਹਦੀ ਬਾਂਹ ਫੜ ਲਓ, CM ਸਾਹਿਬ ਨੂੰ ਕਹੋ, ਮੀਤ ਹੇਅਰ ਨੂੰ ਕਹੋ। ਪਰ ਅਫਸੋਸ, ਇਹ ਜਿਹੜੇ Punjab ਦਾ ਜਿਹੜਾ ਸਿਸਟਮ ਆ ਸਾਰਾ ਅਨਾੜੀ ਹੱਥਾਂ ਦੇ ਵਿੱਚ ਆਇਆ ਹੋਇਆ। ਇਸ ਕਰਕੇ ਉਹ ਨਾ ਗੇਮ ਨੂੰ ਸਮਝ ਰਹੇ ਨੇ ਅਤੇ ਨਾ ਖਿਡਾਰੀਆਂ ਨੂੰ ਸਮਝ ਰਹੇ ਨੇ। ਸਿਰਫ ਹਵਾਈ ਗੱਲਾਂ ਨੇ, ਚੁਟਕਲੇ ਨੇਗੇ, ਜਿੰਨੇ ਮਰਜ਼ੀ ਸੁਣੀ ਜਾਓ ਜੀ। ਸਾਨੂੰ ਇਸ ਚੀਜ਼ ਦਾ ਬਹੁਤ ਅਫਸੋਸ ਹੈ।
ਧੰਨਵਾਦ। ਮੰਗ ਕੀ ਹੈ? ਮੰਗ ਕੀ ਹੈ? ਮੰਗ
ਸਾਡੀ ਮੰਗ ਇਹ ਹੈ ਜੀ ਵੀ ਇਹ ਬੱਚੇ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਸੈਂਕੜੇ ਹਜ਼ਾਰਾਂ ਬੱਚੇ ਹੋਣਗੇ ਜਿਹੜੇ ਕਿ Punjab ਵਾਸਤੇ, ਦੇਸ਼ ਵਾਸਤੇ ਕੁਛ ਕਰਨਾ ਚਾਹੁੰਦੇ ਨੇਗੇ। ਸਾਡੀ ਮੰਗ ਹੈ Punjab ਸਰਕਾਰ ਤੋਂ ਤੁਰੰਤ ਇਹੋ ਜਿਹੇ ਬੱਚਿਆਂ ਦੀ ਜਿਹੜੀ ਬਾਂਹ ਫੜੀ ਜਾਵੇ, ਇਹਨਾਂ ਨੂੰ ਜਿਹੜੀਆਂ ਬਣਦੀਆਂ ਇਹਨਾਂ ਦਾ ਜਿਹੜਾ ਮਾਣ ਸਨਮਾਨ ਹੈ ਕੀਤਾ ਜਾਵੇ, ਇਹਨਾਂ ਵਾਸਤੇ ਖੇਡਣ ਦਾ ਜਿਹੜਾ ਪ੍ਰਬੰਧ ਹੈ, ਖੇਡਣ ਦੀਆਂ ਜਿਹੜੀਆਂ ਲੋੜਵੰਦ ਇਹਨਾਂ ਨੂੰ ਸਹੂਲਤਾਂ ਨੇ, ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਇਹਨਾਂ ਨੂੰ ਤੁਰੰਤ ਮੁਹੱਈਆ ਕਰਵਾਈਆਂ ਜਾਣ। ਇਹ ਸਾਡੀ ਮੰਗ ਹੈ ਜੀ। ਔਰ ਇਹਦੇ ਨਾਲ ਹੀ ਜਿਹੜਾ ਮੈਂ ਕਹੂੰਗਾ ਵੀ ਜਿੱਥੇ Punjab ਸਰਕਾਰ ਇੱਕ ਨਸ਼ਾ ਮੁਕਤ ਕਹਿ ਰਹੀ ਹੈ ਵੀ ਅਸੀਂ Punjab ਨੂੰ ਬਣਾਵਾਂਗੇ, ਨਸ਼ਾ ਤਾਂ ਦੇਖੋ ਮੁਕਤ ਹੋਇਆ ਨਹੀਂ, ਕਈ ਗੁਣਾ ਜ਼ਿਆਦਾ ਵੱਧ ਗਿਆ, ਕਈ ਗੁਣਾ ਜ਼ਿਆਦਾ ਵੱਧ ਗਿਆ। ਉਸ ਨੂੰ ਘਟਾਉਣ ਵਾਸਤੇ, ਉਸ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਇਹੋ ਜਿਹੇ ਬੱਚੇ ਤਿਆਰ ਕਰਨੇ ਪੈਣਗੇ ਪਿੰਡ ਪਿੰਡ, ਘਰ ਘਰ, ਹਰ ਗਲੀ, ਹਰ ਮੁਹੱਲੇ 'ਚੋਂ ਜੀ। ਵੀ ਸਾਡੀ ਇਹ ਮੰਗ ਹੈ Punjab ਸਰਕਾਰ ਨੂੰ ਵੀ ਤੁਰੰਤ ਇੱਧਰ ਧਿਆਨ ਦੇਵੇ, ਹਵਾਈ ਗੱਲਾਂ ਨੂੰ ਛੱਡ ਕੇ ਇਹਨਾਂ ਬੱਚਿਆਂ ਕੰਨੀ ਧਿਆਨ ਦੇ ਕੇ ਇਹਨਾਂ ਦੀ ਜਿਹੜੀਆਂ ਜ਼ਰੂਰਤਾਂ ਨੇਗੀਆਂ ਉਹਨਾਂ ਨੂੰ ਪੂਰਾ ਕਰੇ ਜੀ। ਇਹੀ ਸਾਡੀ ਮੰਗ ਹੈ।
ਇਹ ਸੀ ਖਿਡਾਰੀ Mishra Singh, ਜਿਸ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨੂੰ ਜਿਹੜੀਆਂ ਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿੰਨੀ ਵਾਰ ਉਹਨੂੰ ਟਿਕਟ ਦੇ ਪੈਸੇ ਨਾ ਹੋਣ ਕਾਰਨ ਉਹ ਗੇਮਾਂ 'ਚ ਅੱਗੇ ਨਹੀਂ ਵੱਧ ਸਕਿਆ, ਕਈ ਗੇਮਾਂ ਦੇ ਵਿੱਚ ਉਹ ਰਹਿ ਚੁੱਕਿਆ। ਸੋ ਲੋੜ ਹੈ ਕੇਂਦਰ ਸਰਕਾਰ ਅਤੇ Punjab ਸਰਕਾਰ ਨੂੰ ਹੁਣ ਵੀ ਜਾਗਣ ਦੀ ਅਤੇ ਇਸ ਖਿਡਾਰੀ ਦੀ ਸਹਾਇਤਾ ਕਰਨ ਦੀ ਆਰਥਿਕ ਪੱਖੋਂ, ਤਾਂ ਜੋ ਇਹ ਸਾਡਾ ਜਿਹੜਾ ਖਿਡਾਰੀ ਹੀਰਾ ਖਿਡਾਰੀ ਹੈ, ਇਹ ਸਾਡਾ ਵਿਸ਼ਵ ਦੇ ਵਿੱਚ ਨਾਂ ਰੋਸ਼ਨ ਕਰ ਸਕੇ। Ajit WebTV ਲਈ Patran ਤੋਂ ਜਗਦੀਸ਼ ਸਿੰਘ ਕੰਬੋਜ।